Pratap Academy ਤੇ ਆਪ ਸਭ ਦਾ ਸਵਾਗਤ ਹੈ। ਅੱਜ ਸਾਡੀ ਕਲਾਸ ਹੈਗੀ ਆ ਆਧੁਨਿਕ ਪੰਜਾਬੀ ਕਾਵਿ ਦੀ। ਆਧੁਨਿਕ ਪੰਜਾਬੀ ਕਾਵਿ ਦੇ ਵਿੱਚ ਆਪਾਂ ਦੇਖਣੇ ਆ ਨਾਲ ਨਾਲ ਜੋ ਜੋ ਵੀ ਆਪਾਂ ਲੇਖਕ ਕਰਨੇ ਅੱਜ, ਉਹਨਾਂ ਨੂੰ ਕਿਹੜੀ ਕਿਹੜੀ ਰਚਨਾ ਤੇ ਸਾਹਿਤ ਅਕਾਦਮੀ ਅਵਾਰਡ ਮਿਲਿਆ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਇਹ ਦੇਖਦੇ ਪੁੱਤ, ਸਾਹਿਤ ਦੇ ਖੇਤਰ ਦੇ ਵਿੱਚ ਕੋਈ ਵੀ ਰਚਨਾ ਸਾਹਿਤਕ ਰਚਨਾ ਕਦੋਂ ਹੁੰਦੀ ਹੈ? ਆਪਾਂ ਲਾਸਟ ਵੀਡੀਓ ਦੇ ਵਿੱਚ ਦੇਖਿਆ, ਸਾਹਿਤ ਦੇ ਖੇਤਰ ਦੇ ਵਿੱਚ ਸਭ ਤੋਂ ਹਾਈਐਸਟ ਅਵਾਰਡ, ਸਭ ਤੋਂ ਉੱਚਾ ਅਵਾਰਡ ਕਿਹੜਾ ਮੰਨਿਆ ਜਾਂਦਾ? ਤਾਂ ਸਾਹਿਤ ਦੇ ਖੇਤਰ ਦੇ ਵਿੱਚ ਸਭ ਤੋਂ ਉੱਚਾ ਅਵਾਰਡ ਮੰਨਿਆ ਜਾਂਦਾ ਗਿਆਨਪੀਠ ਅਵਾਰਡ। ਤਾਂ ਸਭ ਤੋਂ ਉੱਚਾ ਅਵਾਰਡ ਜੇ ਪੁੱਛ ਲੈਣ ਸਾਹਿਤ ਦੇ ਖੇਤਰ ਦੇ ਵਿੱਚ ਇੱਕ ਲੇਖਕ ਨੂੰ ਜਿਹੜਾ ਦਿੱਤਾ ਜਾਂਦਾ, ਉਹ ਹੈਗਾ ਸਾਡਾ ਗਿਆਨਪੀਠ ਅਵਾਰਡ। ਓਕੇ, ਹੁਣ ਜਿਹੜਾ ਗਿਆਨਪੀਠ ਅਵਾਰਡ ਆ ਉਹ ਮਤਲਬ ਹਰ ਸਾਲ ਦਿੱਤਾ ਜਾਂਦਾ ਤੇ ਸਿਰਫ ਇੱਕ ਲੇਖਕ ਨੂੰ ਹੀ ਦਿੱਤਾ ਜਾਊਗਾ। ਸਾਰੀਆਂ ਜਿੰਨੀਆਂ ਵੀ ਲੈਂਗੁਏਜ ਹੈਗੀਆਂ ਉਹਨਾਂ ਦੇ ਵਿੱਚ ਦੇਖਿਆ ਜਾਊਗਾ। ਇੱਕ ਤਾਂ ਪਹਿਲੀ ਗੱਲ ਇਹ ਇੰਡੀਆ ਨੂੰ ਦਿੱਤਾ ਜਾਊਗਾ ਜਿਹੜਾ ਗਿਆਨਪੀਠ ਅਵਾਰਡ ਆ, ਉਹਦੇ ਵਿੱਚ ਦੇਖਿਆ ਜਾਊਗਾ ਕਿ ਜਿੰਨੀਆਂ ਵੀ ਇਹ ਸਾਡੀਆਂ ਲੈਂਗੁਏਜ ਹੈਗੀਆਂ ਇਹਨਾਂ ਦੇ ਵਿੱਚੋਂ ਕਿਹੜਾ ਲੇਖਕ ਆ ਜਿਹਨੇ ਬਹੁਤ ਵਧੀਆ ਰਚਨਾ ਕਰੀ ਆ ਤੇ ਉਹਨੂੰ ਗਿਆਨਪੀਠ ਅਵਾਰਡ ਦਿੱਤਾ ਜਾਊਗਾ। ਜਿਵੇਂ ਹੁਣ ਆਪਣੇ ਪਿਛਲੇ ਹਫਤੇ ਦੋ ਹਜ਼ਾਰ ਚੌਵੀ ਦਾ ਗਿਆਨਪੀਠ ਅਵਾਰਡ ਮਿਲਿਆ ਛੱਤੀਸਗੜ੍ਹ ਦੇ ਆਪਣੇ ਲੇਖਕ ਆ, ਛੱਤੀਸਗੜ੍ਹ ਦਾ ਮਤਲਬ ਸਟੇਟ ਆਪਣੀ ਛੱਤੀਸਗੜ੍ਹ ਸਟੇਟ ਦੇ ਵਿੱਚੋਂ ਪਹਿਲਾ ਲੇਖਕ ਜਿਨ੍ਹਾਂ ਨੂੰ ਗਿਆਨਪੀਠ ਅਵਾਰਡ ਮਿਲਿਆ ਤਾਂ ਉਹ ਮਿਲਿਆ ਵਿਨੋਦ ਕੁਮਾਰ ਨੂੰ ਗਿਆਨਪੀਠ ਅਵਾਰਡ ਮਿਲਿਆ ਹੋਇਆ। ਓਕੇ, ਤਾਂ ਹੁਣ ਜਿਹੜਾ ਸਾਹਿਤ ਅਕਾਦਮੀ ਅਵਾਰਡ ਆ ਇਹ ਵੀ ਸਾਹਿਤ ਦੇ ਖੇਤਰ 'ਚ ਦਿੱਤਾ ਜਾਂਦਾ। ਸਾਡੇ ਅੱਠਵੇਂ ਸ਼ਡਿਊਲ ਦੇ ਵਿੱਚ ਜਿਹੜੀਆਂ ਬਾਈ ਲੈਂਗੁਏਜ ਨੇ, ਪਲੱਸ ਉਹਦੇ ਵਿੱਚ ਇੰਗਲਿਸ਼ ਦਾ ਹੈ ਨਹੀਂ ਕਿਹਦਾ, ਕਈ ਵਾਰੀ ਨਾਰਮਲ ਹੀ ਪੁੱਛ ਲੈਣ ਕਿ ਸਾਡੀਆਂ ਜਿਹੜੀਆਂ ਭਾਰਤੀ ਮਤਲਬ ਭਾਸ਼ਾਵਾਂ ਉਹ ਕਿਹੜੇ ਸ਼ਡਿਊਲ 'ਚ ਰੱਖੀਆਂ ਹੋਈਆਂ, ਉਹ ਰੱਖੀਆਂ ਹੋਈਆਂ ਸਾਡੇ ਅੱਠਵੇਂ 'ਚ, ਸੱਤਵੇਂ ਦੇ ਵਿੱਚ ਪਾਵਰ ਦੀ ਵੰਡ ਕੀਤੀ ਹੋਈ ਆ, ਉਹ ਤੁਸੀਂ ਯਾਦ ਕੀਤਾ ਹੀ ਹੋਊਗਾ ਹਨਾ। ਤਾਂ ਇਹਦੇ ਵਿੱਚ ਸਾਡੀਆਂ ਬਾਈ ਲੈਂਗੁਏਜ ਹੈਗੀਆਂ, ਉਹਦੇ ਵਿੱਚ ਬਾਈ ਦੀਆਂ ਬਾਈ ਲੈਂਗੁਏਜ ਦੇ ਵਿੱਚ ਤਾਂ ਦੇਣਾ ਹੀ ਦੇਣਾ, ਨਾਲ ਇੰਗਲਿਸ਼ ਤੇ ਰਾਜਸਥਾਨੀ ਇਹ ਲੈਂਗੁਏਜ ਦੇ ਵਿੱਚ ਟੋਟਲ ਚੌਵੀ ਲੈਂਗੁਏਜ ਦੇ ਵਿੱਚ ਸਾਨੂੰ ਕੀ ਮਿਲਦਾ? ਸਾਹਿਤ ਅਕਾਦਮੀ ਅਵਾਰਡ। ਜਿਵੇਂ ਇਹਦੇ ਸਟਾਰਟਿੰਗ ਦੇ ਵਿੱਚ ਜਿਹੜੀ ਬਾਈ ਇਹ ਲੈਂਗੁਏਜ ਸੀਗੀਆਂ ਇਹਨਾਂ ਦੇ ਵਿੱਚ ਸਾਡੀ ਪੰਜਾਬੀ ਭਾਸ਼ਾ ਵੀ ਹੈਗੀ ਆ। ਇਹਦੇ ਵਿੱਚ ਹੁੰਦਾ ਕਿ ਜਿੰਨੀਆਂ ਇਹ ਲੈਂਗੁਏਜ ਹੈਗੀਆਂ ਚੌਵੀ, ਇਹਨਾਂ ਦੇ ਸਾਰਿਆਂ ਦੇ ਵਿੱਚ ਦੇਖਣਗੇ ਕਿ ਕਿਹੜੀ ਲੈਂਗੁਏਜ ਦੇ ਵਿੱਚ ਕਿਹੜੇ ਲੇਖਕ ਨੇ ਵਧੀਆ ਕੰਮ ਕਰਿਆ। ਜਿਵੇਂ ਪੰਜਾਬੀ ਦੇ ਵਿੱਚ ਆਏ ਸਾਲ ਆਪਣਾ ਵੇਖਦੇ ਆ ਨਾ ਕਿ ਮਤਲਬ ਕਿਹਨਾਂ ਨੂੰ ਮਿਲਦਾ ਅਵਾਰਡ, ਜਿਵੇਂ ਸਭ ਤੋਂ ਪਹਿਲਾਂ ਭਾਈ ਵੀਰ ਸਿੰਘ ਨੂੰ ਮਿਲਿਆ, ਅੰਮ੍ਰਿਤਾ ਪ੍ਰੀਤਮ ਨੂੰ ਮਿਲਿਆ, ਤਾਂ ਇਹ ਆਏ ਸਾਲ ਦਿੱਤਾ ਜਾਂਦਾ। ਜਿਵੇਂ ਪੰਜਾਬੀ 'ਚ ਵੀ ਦੇਖਦੇ ਨੇ, ਫਿਰ ਇਹਦੇ ਵਿੱਚ ਦੇਖਦੇ ਨੇ, ਜਿਵੇਂ ਕੰਨੜ, ਮਲਿਆਲਮ, ਉੜੀਆ, ਇਹ ਸਾਰੀਆਂ ਲੈਂਗੁਏਜ ਦੇ ਵਿੱਚ ਦੇਖਿਆ ਜਾਂਦਾ ਕਿ ਮਤਲਬ ਇਹ ਅਵਾਰਡ ਸਾਰੀਆਂ ਲੈਂਗੁਏਜ 'ਚ। ਬਟ ਗਿਆਨਪੀਠ ਅਵਾਰਡ ਕੀ ਆ, ਸਾਰੀਆਂ ਲੈਂਗੁਏਜ ਦੇ ਵਿੱਚੋਂ ਇੱਕ ਲੇਖਕ ਨੂੰ ਚੱਕਣਗੇ ਜਿਨ੍ਹਾਂ ਨੇ ਵਧੀਆ ਕੰਮ ਕਰਿਆ। ਓਕੇ, ਇਹ ਤਾਂ ਥੋੜ੍ਹਾ ਕਰੰਟ ਦਾ ਸਵਾਲ ਸੀ ਕਿ ਗਿਆਨਪੀਠ ਅਵਾਰਡ ਹੁਣ ਕਿਹਨਾਂ ਨੂੰ ਮਿਲਿਆ? ਵਿਨੋਦ ਕੁਮਾਰ ਨੂੰ। ਗਿਆਨਪੀਠ ਅਵਾਰਡ ਸਾਡੇ ਪੰਜਾਬੀ ਦੇ ਵਿੱਚ ਦੋ ਲੇਖਕਾਂ ਨੂੰ ਮਿਲਿਆ, ਕਮੈਂਟ ਕਰਕੇ ਦੱਸੋ ਕਿੰਨਾ ਕਿੰਨਾ ਨੂੰ ਮਿਲਿਆ ਹੋਇਆ ਗਿਆਨਪੀਠ ਅਵਾਰਡ। ਤਾਂ ਛੱਤੀਸਗੜ੍ਹ ਦੇ ਪਹਿਲੇ ਲੇਖਕ ਬਣੇ ਨੇ ਵਿਨੋਦ ਕੁਮਾਰ ਜਿਨ੍ਹਾਂ ਨੂੰ ਗਿਆਨਪੀਠ ਅਵਾਰਡ ਮਿਲਿਆ। ਤੇ ਸਾਡਾ ਅੱਜ ਦਾ ਟੌਪਿਕ ਹੈਗਾ ਸਾਹਿਤ ਅਕਾਦਮੀ ਅਵਾਰਡ, ਨਾਲ ਆਪਾਂ ਦੇਖਾਂਗੇ ਕਿਹੜੀ ਕਿਹੜੀ ਰਚਨਾ ਤੇ ਮਿਲਿਆ ਤੇ ਉਹਨਾਂ ਹੀ ਲੇਖਕਾਂ ਦੀਆਂ ਬਾਕੀ ਰਚਨਾਵਾਂ ਵੀ ਆਪਾਂ ਦੇਖਣ ਲੱਗੇ ਹਾਂ। ਤੇ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਕਲਾਸ। ਤਾਂ ਸਾਹਿਤ ਅਕਾਦਮੀ ਅਵਾਰਡ ਪੰਜਾਬੀ ਦੇ ਵਿੱਚ ਸਭ ਤੋਂ ਪਹਿਲਾਂ ਮਿਲਦਾ ਭਾਈ ਵੀਰ ਸਿੰਘ ਨੂੰ, ਭਾਈ ਵੀਰ ਸਿੰਘ ਜੀ ਨੂੰ ਮਿਲਦਾ ਸਾਹਿਤ ਅਕਾਦਮੀ ਅਵਾਰਡ। ਕਿ ਕਦੋਂ ਮਿਲਦਾ?
ਇੱਥੇ ਸਾਹਿਤ ਅਕਾਦਮੀ ਅਵਾਰਡ ਸਟਾਰਟ ਕੀਤਾ ਗਿਆ ਉੱਨੀ ਸੌ ਪਚਵੰਜਾ ਦੇ ਵਿੱਚ। ਉਹਨਾਂ ਦੀ ਰਚਨਾ ਮੇਰੇ ਸਾਈਓ ਜੀਓ ਕਵਿਤਾ ਦੇ ਵਿੱਚ ਸਾਹਿਤ ਅਕਾਦਮੀ ਅਵਾਰਡ ਦਿੱਤਾ ਜਾਂਦਾ। ਤੇ ਇਹ ਤੁਸੀਂ ਨਾਲ ਨਾਲ, ਕਿਉਂਕਿ ਆਪਾਂ ਪਹਿਲਾਂ ਭਾਈ ਵੀਰ ਸਿੰਘ ਜੀ ਕਰਿਆ, ਤਾਂ ਇਹਨਾਂ ਨੂੰ ਨਾਲ ਨਾਲ ਐਡ ਕਰ ਲਿਓ। ਜਿਵੇਂ ਰਾਣਾ ਸੂਰਤ, ਇਹ ਕਿਹਨਾਂ ਦੀ ਰਚਨਾ? ਭਾਈ ਵੀਰ ਸਿੰਘ ਜੀ ਦੀ ਰਚਨਾ। ਲਹਿਰਾਂ ਦੇ ਹਾਰ ਇਹਨਾਂ ਦੀ ਕਵਿਤਾ। ਤੇ ਆਪਾਂ ਇਹ ਗੱਲ ਵੀ ਦੇਖੀ ਸੀ ਕਿ ਭਾਈ ਵੀਰ ਸਿੰਘ ਜੀ ਨਾਲ ਹੀ ਸਾਡੇ ਨੋਵਲ ਦਾ ਮੁੱਢ ਵੱਜਦਾ, ਓਨਲੀ ਮੁੱਢ ਵੱਜਦਾ। ਬਟ ਨੋਵਲ ਦੇ ਪਿਤਾ ਕਿਹਨਾਂ ਨੂੰ ਕਿਹਾ ਜਾਂਦਾ? ਪਿਤਾ ਕਿਹਾ ਜਾਂਦਾ ਨਾਨਕ ਸਿੰਘ ਨੂੰ ਪਿਤਾ ਕਿਹਾ ਜਾਂਦਾ। ਤਾਂ ਭਾਈ ਵੀਰ ਸਿੰਘ ਜੀ ਦੇ ਕਿੰਨੇ ਨੋਵਲ ਸਾਨੂੰ ਮਿਲਦੇ ਨੇ? ਚਾਰ ਨੋਵਲ, ਸੁੰਦਰੀ, ਸਤਵੰਤ ਕੌਰ, ਦੋ ਦਾ ਫੀਮੇਲ ਦੇ ਨਾਮ ਤੇ ਆ, ਵਿਜੇ ਸਿੰਘ ਤੇ ਬਾਬਾ ਨੌਲ ਸਿੰਘ। ਇਹ ਸਾਰੇ ਚਾਰ ਨੋਵਲ ਸਾਨੂੰ ਮਿਲਦੇ ਨੇ ਭਾਈ ਵੀਰ ਸਿੰਘ ਦੇ, ਭਾਈ ਵੀਰ ਸਿੰਘ ਜੀ ਦੇ। ਓਕੇ, ਤਾਂ ਮੁੜ ਕੇ ਉਹਦਾ ਸੀਗੇ ਨੋਵਲ। ਤੇ ਇਹਨਾਂ ਦੇ ਜਿਹੜੇ ਸਾਨੂੰ ਕਾਵਿ ਸੰਗ੍ਰਹਿ ਮਿਲਦੇ ਨੇ, ਤਰੇਲ ਤੁਪਕੇ, ਕੰਬਦੀ ਕਲਾਈ, ਜੀਵਨ ਕੀ ਹੈ, ਬਿਜਲੀਆਂ ਦੇ ਹਾਰ ਤੇ ਆਵਾਜ਼ ਆਈ। ਓਕੇ, ਇਹ ਦੋਵੇਂ ਤੁਸੀਂ ਐਡ ਕਰ ਲੈਣੇ ਆ, ਬਾਕੀ ਵੀ ਇੱਕ ਕੰਬਦੀ ਕਲਾਈ ਵੀ। ਓਕੇ, ਤੇ ਬਾਕੀ ਇੱਕ ਵਾਰੀ ਨਾਲ ਨਾਲ ਮਤਲਬ ਪੜ੍ਹ ਲਿਓ, ਇਹ ਜਿਹੜੇ ਜ਼ਰੂਰੀ ਉਹਨਾਂ ਤੇ ਆਪਾਂ ਟਿੱਕ ਲਾ ਦਾਂਗੇ। ਹੁਣ ਜਿਹੜਾ ਪਿੱਛੇ ਪੇਪਰ ਹੋਇਆ ਸੀ ਲੇਬਰ ਦਾ, ਪੀਟੀ ਪਲੱਸ ਬੀ ਨੇ ਲੈਤਾ ਸੀ, ਉਹਦੇ ਵਿੱਚ ਸਾਲ ਪੁੱਛਿਆ ਸੀਗਾ ਭਾਈ ਵੀਰ ਸਿੰਘ ਜੀ ਦਾ ਜਨਮ ਕਿਹੜੇ ਸਾਲ ਹੋਇਆ। ਸ਼ਾਇਦ ਇਹਨਾਂ ਭਾਈ ਵੀਰ ਸਿੰਘ ਦਾ ਪੁੱਛਿਆ ਸੀਗਾ, ਤੇ ਇਹਨਾਂ ਦਾ ਜਨਮ ਹੋਇਆ ਉੱਨੀ ਅਠਾਰਾਂ ਸੌ ਬਹੱਤਰ ਦੇ ਵਿੱਚ ਹੋਇਆ, ਤੇ ਉੱਨੀ ਸੌ ਬਹੱਤਰ ਦੇ ਵਿੱਚ ਪੂਰੇ ਸੌ ਸਾਲ ਬਾਅਦ ਇਹਨਾਂ ਦੇ ਨਾਂ ਤੇ ਫਿਰ ਡਾਕ ਟਿਕਟ ਵੀ ਸਾਡੀ ਸਰਕਾਰ ਨੇ ਜਾਰੀ ਕੀਤੀ ਆ। ਤਾਂ ਉਹ ਤੋਂ ਬਾਅਦ ਸਾਹਿਤ ਅਕਾਦਮੀ ਅਵਾਰਡ ਮਿਲਦਾ ਅੰਮ੍ਰਿਤਾ ਪ੍ਰੀਤਮ ਨੂੰ। ਪਹਿਲੀ ਔਰਤ ਪੰਜਾਬੀ ਦੇ ਖੇਤਰ ਦੇ ਵਿੱਚ ਸਾਹਿਤ ਅਕਾਦਮੀ ਅਵਾਰਡ ਪ੍ਰਾਪਤ ਕਰਨ ਵਾਲੀ ਹੈਗੀ ਅੰਮ੍ਰਿਤਾ ਪ੍ਰੀਤਮ। ਅੰਮ੍ਰਿਤਾ ਪ੍ਰੀਤਮ ਨੂੰ ਸਾਹਿਤ ਅਕਾਦਮੀ ਅਵਾਰਡ ਅਗਲੇ ਸਾਲ ਹੀ ਮਿਲਦਾ। ਰਚਨਾ ਆਪਾਂ ਪਿਛਲੀਆਂ ਕਲਾਸਾਂ 'ਚ ਦੇਖੀ ਹੈ ਸਾਹਿਤ ਅਕਾਦਮੀ ਅਵਾਰਡ। ਹੁਣ ਜਿਵੇਂ ਪਿਛਲੀ ਮਤਲਬ ਭਾਈ ਵੀਰ ਸਿੰਘ ਦਾ ਪੁੱਛ ਸਕਦੇ ਨੇ, ਤਾਂ ਅੰਮ੍ਰਿਤਾ ਪ੍ਰੀਤਮ ਦਾ ਪੁੱਛ ਸਕਦੇ ਨੇ। ਅੰਮ੍ਰਿਤਾ ਪ੍ਰੀਤਮ ਦਾ ਜਨਮ ਹੋਇਆ ਉੱਨੀ ਸੌ ਉੱਨੀ ਦੇ ਵਿੱਚ ਗੁਜਰਾਂਵਾਲਾ, ਪਾਕਿਸਤਾਨ ਦੇ ਵਿੱਚ। ਓਕੇ, ਅੰਮ੍ਰਿਤਾ ਪ੍ਰੀਤਮ ਨੂੰ ਪ੍ਰਿੰਸੀਪਲ ਤੇਜਾ ਸਿੰਘ ਨੇ ਪੰਜਾਬ ਦੀ ਆਵਾਜ਼ ਕਿਹਾ ਸੀਗਾ। ਤਾਂ ਉਹ ਸਿੰਪਲ ਪੁੱਛ ਲੈਣਗੇ, ਪ੍ਰਿੰਸੀਪਲ ਤੇਜਾ ਸਿੰਘ ਨੇ ਕਿਹੜੇ ਮਤਲਬ ਲੇਖਕ ਨੂੰ ਪੰਜਾਬ ਦੀ ਆਵਾਜ਼ ਕਿਹਾ, ਜਿਵੇਂ ਮੋਹਨ ਸਿੰਘ, ਪੂਰਨ ਸਿੰਘ, ਭਾਈ ਵੀਰ ਸਿੰਘ ਜਾਂ ਅੰਮ੍ਰਿਤਾ ਪ੍ਰੀਤਮ। ਤਾਂ ਅੰਮ੍ਰਿਤਾ ਪ੍ਰੀਤਮ ਨੂੰ ਕਿਹਾ ਸੀਗਾ ਪ੍ਰਿੰਸੀਪਲ ਤੇਜਾ ਸਿੰਘ ਨੇ ਪੰਜਾਬ ਦੀ ਆਵਾਜ਼, ਕਿਉਂਕਿ ਜਿੱਥੇ ਆਪਾਂ ਦੇਖਦੇ ਨਾ ਅੰਮ੍ਰਿਤਾ ਪ੍ਰੀਤਮ ਨੋਵਲ ਲਿਖ ਰਹੀ ਆ, ਕਵਿਤਾ ਲਿਖ ਰਹੀ ਆ, ਬਟ ਅੰਮ੍ਰਿਤਾ ਪ੍ਰੀਤਮ ਨੇ ਸਾਡੀ ਲੋਕਧਾਰਾ, ਜਿਵੇਂ ਸਾਡੇ ਜਿਹੜੇ ਪੰਜਾਬੀ ਗੀਤ ਸੀ, ਬਾਰਾਂ ਮਾਹ ਸੀਗੇ, ਇਹਨਾਂ ਨੂੰ ਇਕੱਠੇ ਕਰਕੇ, ਕਿਉਂਕਿ ਜਦੋਂ ਆਪਾਂ ਲੋਕ ਸਾਹਿਤ ਦੇਖਦੇ ਹਾਂ ਸਾਡਾ, ਤਾਂ ਉਹਦੇ ਵਿੱਚ ਆਪਾਂ ਨੂੰ ਪ੍ਰੋਪਰ ਕਿਸੇ ਲੇਖਕ ਦਾ ਪਤਾ ਨਹੀਂ ਹੁੰਦਾ ਨਾ। ਜਿਵੇਂ ਹੁਣ ਗੀਤ ਜੇ ਆਪਣੇ ਕਿਸੇ ਬੁੱਕ ਦੇ ਵਿੱਚ ਜਿਵੇਂ ਬੋਲੀਆਂ ਵਗੈਰਾ ਆਪਾਂ ਦੇਖਦੇ ਹਾਂ, ਜਿਵੇਂ ਨਿਹਾਲ ਸਿੰਘ ਨੇ ਕੰਮ ਕਰਿਆ, ਜੇ ਉਹਨਾਂ ਨੂੰ ਇੱਕ ਜਗ੍ਹਾ ਤੇ ਲਿਖੇ ਹੀ ਨਾ ਤਾਂ ਹੌਲੀ ਹੌਲੀ ਉਹ ਖਤਮ ਹੋ ਜਾਂਦੇ ਨੇ। ਓਕੇ, ਜੇ ਲਿਖਤੀ ਰੂਪ 'ਚ ਰੱਖ ਲੈਣ ਤਾਂ ਉਹਨਾਂ ਦਾ ਰੂਪ ਰਹਿ ਜਾਂਦਾ। ਤਾਂ ਅੰਮ੍ਰਿਤਾ ਪ੍ਰੀਤਮ ਨੇ ਲੋਕਧਾਰਾ ਦੇ ਖੇਤਰ 'ਚ ਵੀ ਕੰਮ ਕਰਿਆ ਹੋਇਆ। ਉਹ ਆਪਾਂ ਇਹਨਾਂ ਦੇ ਬੁੱਕਸ ਦੇਖਾਂਗੇ ਜਿੱਥੇ ਉਹਨਾਂ ਨੇ ਸਾਰੇ ਜਿੰਨੇ ਗੀਤ ਬੁੱਢੀਆਂ ਤੋਂ ਸੁਣ ਕੇ ਹਨਾ, ਤੇ ਉਹ ਇਕੱਠੇ ਕਰਕੇ ਬਾਅਦ 'ਚ ਪਬਲਿਸ਼ ਕਰਵਾਏ ਸੀਗੇ। ਉੱਨੀ ਸੌ ਪੈਂਤੀ ਦੇ ਵਿੱਚ ਅੰਮ੍ਰਿਤਾ ਪ੍ਰੀਤਮ, ਉੱਨੀ ਸੌ ਉੱਨੀ ਦੇ ਵਿੱਚ ਜਨਮ ਹੁੰਦਾ, ਜਿਹੜਾ ਆਪਣੇ ਜ਼ਿਲ੍ਹਿਆਂ ਵਾਲੇ ਮਤਲਬ ਬਾਗ ਦਾ ਉਹ ਹੁੰਦਾ ਹਨਾ, ਤੇ ਉੱਨੀ ਸੌ ਪੈਂਤੀ ਦੇ ਵਿੱਚ ਅੰਮ੍ਰਿਤਾ ਪ੍ਰੀਤਮ ਦੀ ਪਹਿਲੀ ਰਚਨਾ ਸਾਡੇ ਸਾਹਮਣੇ ਆਉਂਦੀ ਹੈ ਠੰਡੀਆਂ ਕਿਰਨਾਂ।
ਵੰਡ ਤੋਂ ਪਹਿਲਾਂ, ਪੰਜਾਬ ਦੀ ਵੰਡ ਤੋਂ ਪਹਿਲਾਂ ਅੰਮ੍ਰਿਤਾ ਪ੍ਰੀਤਮ ਦੀ ਜਿਹੜੀ ਮਤਲਬ ਸੀਗੀ ਕਲਮ ਸੀਗੀ, ਉਹ ਰੋਮਾਂਸਵਾਦ ਵੱਲ ਸੀਗੀ। ਰੋਮਾਂਸਵਾਦ ਦਾ ਮਤਲਬ ਹੁੰਦਾ ਪੁੱਤ, ਜੋ ਚੀਜ਼ ਆਪਾਂ ਨੂੰ ਨਹੀਂ ਦਿਖ ਰਹੀ, ਜੋ ਚੀਜ਼ ਸਾਨੂੰ ਸਾਹਮਣੇ ਨਹੀਂ ਦਿਖ ਰਹੀ, ਸਾਡੀ ਇਕੱਲੀ ਕਲਪਨਾ ਕਿ ਜੇ ਇਦਾਂ ਹੋ ਜੇ, ਜੇ ਇਦਾਂ ਹੋ ਜੇ, ਉਹ ਵਾਲੀ ਚੀਜ਼ ਨੂੰ ਆਪਾਂ ਕਹਿ ਦਿੰਦੇ ਹੁੰਦੇ ਹਾਂ ਹਨਾ, ਕਿ ਜੇ ਸਾਰੇ ਲੋਕ ਸੁਖੀ ਹੋ ਜਾਣ, ਜੇ ਰੱਬ ਧਰਤੀ ਤੇ ਆ ਜੇ, ਜੇ ਰੱਬ ਇਦਾਂ ਕਰ ਜੇ, ਉਹ ਹੋ ਤਾਂ ਨਹੀਂ ਸਕਦੀ ਨਾ, ਉਹ ਜਸਟ ਕਲਪਨਾ, ਉਹਨੂੰ ਕਹਿ ਦਿੰਦੇ ਆਪਾਂ ਰੋਮਾਂਸਵਾਦ, ਠੀਕ ਆ। ਬਟ ਜਦੋਂ ਦੇਸ਼ ਦੀ ਵੰਡ ਹੁੰਦੀ ਹੈ, ਵੈਸੇ ਵੀ ਜਿਹੜਾ ਉੱਨੀ ਸੌ ਪੈਂਤੀ ਦਾ ਹੀ ਸਾਲ ਸੀਗਾ, ਇਹ ਸਾਹਿਤ ਦੇ ਖੇਤਰ ਦੇ ਵਿੱਚ ਸੁਨਹਿਰੀ ਕਾਲ ਸੀਗਾ ਕੁਛ ਦਾ। ਇੱਥੇ ਇਹ ਗੱਲ ਡਿਸਾਈਡ ਹੋਈ ਗਈ ਸੀ ਕਿ ਮਤਲਬ ਕਿ ਮਤਲਬ ਸਰਕਾਰ ਕੀ ਹੁਣ ਖੇਡ ਰਹੀ ਆ ਹਨਾ, ਕਿ ਮਤਲਬ ਆਜ਼ਾਦ ਆਈ ਵਾਰੀ ਬਹਾਨੇ ਕਿ ਅਸੀਂ ਤੁਹਾਨੂੰ ਯਾਦ ਕਰਾਂਗੇ, ਯਾਦ ਕਰਾਂਗੇ। ਤਾਂ ਉਦੋਂ ਮਤਲਬ ਕਲਮ ਵੀ ਚੇਂਜ ਹੋ ਗਈ ਸੀ ਲੇਖਕਾਂ ਦੀ। ਤਾਂ ਉਹ ਤੋਂ ਬਾਅਦ ਜਦੋਂ ਵੰਡ ਹੁੰਦੀ ਆ, ਦੇਸ਼ ਦੀ ਵੰਡ, ਇਹ ਪ੍ਰਗਤੀਵਾਦੀ ਮਤਲਬ ਆਪਾਂ ਸਾਲ ਕਹਿੰਦੇ ਹਾਂ ਇਹਨੂੰ ਹਨਾ, ਜਦੋਂ ਦੇਸ਼ ਦੀ ਵੰਡ ਹੁੰਦੀ ਆ ਤਾਂ ਉਦੋਂ ਪ੍ਰੋਪਰ ਹੀ ਅੰਮ੍ਰਿਤਾ ਪ੍ਰੀਤਮ ਦੀ ਕਲਮ ਚੇਂਜ ਹੋ ਜਾਂਦੀ ਆ, ਕਿਉਂਕਿ ਵੰਡ ਦਾ ਅਸਰ, ਕਿਉਂਕਿ ਇੱਥੇ ਦਾ ਹੁਣ ਮਤਲਬ ਉੱਨੀ ਸੌ ਉੱਨੀ ਚ ਜੰਮੇ ਨੇ ਤੇ ਸੰਤਾਲੀ ਤੱਕ ਇਹਨਾਂ ਨੂੰ ਵੀ ਸਾਰਾ ਪਤਾ ਸੀਗਾ। ਤਾਂ ਇਹਨਾਂ ਨੂੰ ਆਪਦਾ ਪਾਕਿਸਤਾਨ, ਆਪਦਾ ਘਰ-ਬਾਰ ਸਾਰਾ ਛੱਡ ਕੇ ਪਹਿਲਾਂ ਦੇਹਰਾਦੂਨ ਰਹਿੰਦੇ ਨੇ, ਬਾਅਦ ਦੇ ਵਿੱਚ ਦਿੱਲੀ ਆ ਕੇ ਰਹਿਣਾ ਸਟਾਰਟ ਕਰਦੇ ਨੇ। ਤਾਂ ਉਹ ਚੀਜ਼ ਦਾ ਇਹਨਾਂ ਦੀ ਕਲਮ ਤੇ ਵੀ ਅਸਰ ਪੈਂਦਾ। ਓਕੇ, ਤਾਂ ਹੁਣ ਅਸੀਂ ਦੇਖਦੇ ਹਾਂ ਇਹਨਾਂ ਦੇ ਨੋਵਲ। ਤਾਂ ਇਹਨਾਂ ਦੇ ਨੋਵਲ ਮੇਨ ਮੇਨ ਤੇ ਮੈਂ ਟਿੱਕ ਲਾਉਂਗੀ, ਉਹ ਤੁਸੀਂ ਤੁਹਾਨੂੰ ਪੱਕਾ ਹੀ ਯਾਦ ਹੋਣੇ ਚਾਹੀਦੇ ਆ। ਜਿਵੇਂ ਚੱਕ ਨੰਬਰ ਛੱਤੀ, ਦਿੱਲੀ ਦੀਆਂ ਗਲੀਆਂ, ਪਿੰਜਰ, ਇਹਦਾ ਬਹੁਤ ਵਾਰ ਆਇਆ ਹੋਇਆ, ਜਿਹੜੇ ਕੋਈ ਨਵਾਂ ਬੱਚਾ ਦੇਖ ਰਿਹਾ ਤਾਂ ਉਹਨੂੰ ਯਾਦ ਹੋਣਾ ਹੀ ਹੋਣਾ ਚਾਹੀਦਾ। ਤਾਂ ਇਹਦੇ ਵਿੱਚ ਕੀ ਆ, ਤਿੰਨ ਸਾਲ ਬਾਅਦ ਲਿਖਿਆ ਇਹਨਾਂ ਨੇ। ਇਹਦੇ ਵਿੱਚ ਇਹ ਤੇ ਮੂਵੀ ਵੀ ਬਣੀ ਹੋਈ ਆ, ਤੇ ਇਹ ਮਤਲਬ ਔਰਤ ਦਾ ਕੀ ਦਿਸ਼ਾ ਸੀਗੀ ਉਹਦੇ ਵਿੱਚ ਪ੍ਰੋਪਰ ਦਿਖਾਇਆ ਹੋਇਆ ਕਿ ਚਾਹੇ ਉਹ ਔਰਤ ਹਿੰਦੂ ਦੀ ਸੀ, ਚਾਹੇ ਮੁਸਲਮਾਨ ਦੀ ਫੈਮਿਲੀ ਤੋਂ ਸੀ, ਤੇ ਹਿੰਦੂ, ਸਿੱਖ, ਮੁਸਲਮਾਨ ਕਿਸੇ ਵੀ ਮਤਲਬ ਫੈਮਿਲੀ ਤੋਂ ਸੀਗੀ ਔਰਤ, ਤਾਂ ਉਹਨੂੰ ਜਿਹੜੀ ਇਹ ਮਤਲਬ ਦੇਸ਼ ਦੀ ਵੰਡ ਦਾ ਕਿੰਨਾ ਵੱਡਾ ਮਤਲਬ ਉਹ ਭੋਗਣਾ ਪਿਆ, ਕਿ ਜੇ ਕੋਈ ਮੇਲ ਸੀਗਾ ਉਹ ਜੇ ਥੋੜਾ ਟਾਈਮ ਘਰੋਂ ਬਾਹਰ ਰਹਿ ਕੇ ਬਾਅਦ ਚ ਆਇਆ ਤਾਂ ਉਹਨੂੰ ਘਰ 'ਚ ਐਂਟਰੀ ਦੇਤੀ, ਬਟ ਔਰਤ ਨੂੰ ਐਂਟਰੀ ਨਹੀਂ ਮਿਲੀ। ਔਰਤ ਮਤਲਬ ਉਹਦਾ ਔਰਤ ਦੀ ਪੂਰੀ ਲਾਈਫ ਦਿਖਾਈ ਹੋਈ ਹੈ ਇਹਨੇ, ਤੇ ਹੈ ਇਹ ਦੇਸ਼ ਦੀ ਵੰਡ ਤੇ। ਇੱਕ ਸੀ ਅਨੀਤਾ, ਧਰਤੀ, ਇਹ ਤੇ ਵੀ ਲਾ ਲਓ, ਧਰਤੀ ਸਾਗਰ ਤੇ ਸਿੱਪੀਆਂ, ਅੱਕ ਦਾ ਬੂਟਾ, ਪੱਕੀ ਹਵੇਲੀ, ਤੇਰਵਾਂ ਸੂਰਜ ਤੇ ਅੱਗ ਦੀ ਲਕੀਰ। ਇਹ ਹੈਗੇ ਨੇ ਸਾਡੀ ਅੰਮ੍ਰਿਤਾ ਪ੍ਰੀਤਮ ਦੇ ਨੋਵਲ, ਇਹ ਤੁਹਾਨੂੰ ਯਾਦ ਹੋਣੇ ਚਾਹੀਦੇ ਨੇ, ਤੇ ਇੱਥੇ ਇਹਨਾਂ ਦੀ ਮੂਵੀ ਵੀ ਬਣੀ ਹੋਈ ਆ। ਓਕੇ, ਤਾਂ ਅਗਲਾ ਹੈਗਾ ਉਣੰਜਵਾਂ ਦਿਨ ਤੇ ਯਾਤਰੀ। ਕਹਾਣੀ ਸੰਗ੍ਰਹਿ। ਜਦੋਂ ਕੋਈ ਵੀ ਲੇਖਕ ਮਤਲਬ ਕਲਮ ਚੱਕਦਾ ਤਾਂ ਉਹ ਹਰੇਕ ਖੇਤਰ ਦੇ ਵਿੱਚ ਇੱਕ ਵਾਰ ਟਰਾਈ ਕਰਦਾ। ਓਕੇ, ਤਾਂ ਉਹਨਾਂ ਨੇ ਕਵਿਤਾ ਵੀ ਲਿਖੀ, ਨੋਵਲ ਵੀ ਲਿਖੇ, ਲੋਕਧਾਰਾ ਦੇ ਖੇਤਰ 'ਚ ਵੀ ਟਰਾਈ ਕਰਿਆ, ਕਹਾਣੀਆਂ ਵੀ ਲਿਖੀਆਂ। ਤਾਂ ਇਹਨਾਂ ਨੇ ਨਿਊਜ਼ਪੇਪਰ ਦੇ ਵਿੱਚ ਵੀ ਆਪਦੇ ਨਿਊਜ਼ਪੇਪਰ ਵੀ ਸਟਾਰਟ ਕਰਿਆ, ਆਪਦੇ ਮੈਗਜ਼ੀਨ ਵੀ ਸਟਾਰਟ ਕਰਿਆ, ਤਾਂ ਸਾਰਾ ਕੁਝ ਇਹਨਾਂ ਨੇ ਕਰਿਆ। ਜਿਵੇਂ ਅੱਜ ਕੱਲ੍ਹ ਕੋਈ ਵੀ ਆਪਾਂ ਦੇਖਦੇ ਹੁੰਦੇ ਹਾਂ ਸਿੰਗਰ ਵਗੈਰਾ, ਉਹ ਮੂਵੀ ਵੀ ਕਰ ਰਿਹਾ ਹੁੰਦਾ, ਸਾਰਾ ਕੁਝ ਇਹ ਕਰੀ ਜਾਂਦੇ ਹੁੰਦੇ ਨੇ। ਤਾਂ ਇਹਨਾਂ ਨੇ ਵੀ ਸਾਰੀ ਕਿਤੇ ਆਪਦੀ ਲਾਈਨ ਟਰਾਈ ਕਰੀ, ਬਟ ਕਹਾਣੀ ਸੰਗ੍ਰਹਿ ਇਹਨਾਂ ਦੇ ਕੋਈ ਜ਼ਿਆਦਾ ਫੇਮਸ ਨਹੀਂ ਹੈਗੇ। ਇੱਕ ਵਾਰ ਦੇਖ ਲਓ, ਤੀਸਰੀ ਔਰਤ, ਇੱਕ ਸ਼ਹਿਰ ਦੀ ਮੌਤ, ਛੱਬੀ ਵਰਿਆਂ ਬਾਅਦ ਤੇ ਜੰਗਲੀ ਬੂਟੀ, ਇਹ ਇਹਨਾਂ ਦੇ ਕਹਾਣੀ ਸੰਗ੍ਰਹਿ ਨੇ। ਤੇ ਇਹਨਾਂ ਦੇ ਹੈਗੇ ਨੇ ਕਾਵਿ ਸੰਗ੍ਰਹਿ, ਇਹਨਾਂ ਤੇ ਚੰਗੀ ਪਛਾਣ ਮਿਲੀ ਹੈ ਇਹਨਾਂ ਨੂੰ। ਉੱਠ ਨੀ ਸਾਹਿਬਾ ਸੁੱਤੀਏ, ਨਾਗਮਣੀ ਇਹ ਮੈਗਜ਼ੀਨ ਵੀ ਸੀ ਇਹਨਾਂ ਦਾ। ਸਰਗੀ ਬੇਲਾ, ਇੱਥੇ ਦਾ ਇਹਨਾਂ ਨੂੰ ਮਤਲਬ ਸਾਹਿਤ ਅਕਾਦਮੀ ਅਵਾਰਡ ਮਿਲਿਆ ਹੋਇਆ, ਤੇ ਇਹਨਾਂ ਨੂੰ ਇੱਕ ਵਾਰੀ ਕਰ ਲਿਓ ਕਿਉਂਕਿ ਆਪਾਂ ਲਾਸਟ ਕਲਾਸ 'ਚ ਵੀ ਕਰਿਆ। ਲੋਕ ਪੀੜ ਤੇ ਲੰਮੀਆਂ ਬਾਟਾਂ, ਇਹ ਵਾਲੇ ਕਰ ਲਓ। ਇਹ ਦੇਸ਼ ਦੀ ਵੰਡ ਤੇ ਸੀਗਾ ਇਹਨਾਂ ਦਾ। ਉਹਦੇ ਵਿੱਚ ਅੱਜ ਆਖਾਂ ਬਾਦਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ ਇੱਕ ਰੋਈ ਸੀ, ਉਹ ਵਾਲਾ ਜਿਹੜਾ ਤੁਸੀਂ ਦੇਖਦੇ ਹੋਵੋਗੇ। ਤਾਂ ਇਹਨਾਂ ਦੇ ਜਿਹੜੀ ਆਦਾ ਪਹਿਲੀ ਰਚਨਾ ਠੰਡੀਆਂ ਕਿਰਨਾਂ, ਅੰਮ੍ਰਿਤ ਲਹਿਰਾਂ, ਤਰੇਲ ਤੋਂ ਤੋਤੇ ਫੁੱਲ ਤੇ ਪੱਥਰ ਗੀਟੇ, ਛੇ ਰੁੱਤਾਂ। ਇਹਦੇ ਵਿੱਚ ਸਾਨੂੰ ਬਾਰਾਂ ਮਾਹ ਵੀ ਮਿਲਦਾ ਇਹਨਾਂ ਦੇ ਬਾਰਾਂ ਛੇ ਰੁੱਤਾਂ ਨੂੰ ਉਸ ਤਰੀਕੇ ਨਾਲ ਆਪਾਂ ਵੇਖਿਆ। ਤੇ ਮੈਂ ਤੈਨੂੰ ਫੇਰ ਮਿਲਾਂਗੀ, ਬਸ ਇਹਦੇ ਵਿੱਚ ਇਹੀ ਯਾਦ ਰੱਖਿਓ, ਅੰਮ੍ਰਿਤ ਲਹਿਰਾਂ ਤੇ ਠੰਡੀਆਂ ਕਿਰਨਾਂ ਪਹਿਲੇ ਪੁੱਛ ਸਕਦੇ ਨੇ, ਤੇ ਤਰੇਲ ਤੋਤੇ ਫੁੱਲ, ਇਹ ਵਾਲੇ ਯਾਦ ਕਰ ਲਿਓ। ਬਾਕੀ ਇੱਕ ਵਾਰੀ ਨੋਟ ਜ਼ਰੂਰ ਕਰ ਲਿਓ। ਤਾਂ ਹੁਣ ਇਹ ਸੀਗੀਆਂ ਆਪਣੇ ਕਾਵਿ ਸੰਗ੍ਰਹਿ, ਇਹ ਸੀਗੇ ਇਹਨਾਂ ਦੇ ਕਹਾਣੀਆਂ। ਇਹ ਤੋਂ ਪਹਿਲਾਂ ਅਸੀਂ ਦੇਖੇ ਇਹਨਾਂ ਦੇ ਨੋਵਲ। ਇੱਕ ਹੋਰ ਆਪਣਾ ਰੂਪ ਹੁੰਦਾ ਸਾਹਿਤ ਦਾ ਰੂਪ ਹੁੰਦਾ ਵਾਰਤਿਕ। ਜਿਵੇਂ ਇੱਥੇ ਪਿੱਛੇ ਜਿੱਥੇ ਸਟੋਰੀ ਚੱਲ ਰਹੀ ਆ, ਇਹਦੇ ਵਿੱਚ ਥੋੜ੍ਹੀ ਜਿਹੀ ਗਿਆਨ ਦੀ ਗੱਲ ਹੁੰਦੀ ਆ। ਇਹਦੇ ਵਿੱਚ ਕੋਈ ਸਟੋਰੀ ਜਾਂ ਨੋਵਲ ਜਾਂ ਕੋਈ ਇਹ ਨਹੀਂ ਹੁੰਦਾ, ਇਹਦੇ ਵਿੱਚ ਥੋੜ੍ਹਾ ਮਤਲਬ ਗਿਆਨ ਦੱਸਿਆ ਜਾਂਦਾ। ਜਿਵੇਂ ਆਪਾਂ ਨੋਰਮਲ ਪ੍ਰੀਤ ਲੜੀ ਆਪਣੀ ਕਾਫੀ ਫੇਮਸ ਆ ਨਾ ਕਿ ਜ਼ਿੰਦਗੀ ਕਿੱਦਾਂ ਜਿਈਏ, ਮਤਲਬ ਘਰ ਦਾ ਪਿਆਰ, ਪਰਿਵਾਰ, ਕਿੱਦਾਂ ਬੰਦੇ ਨੂੰ ਵਿਚਰਨਾ ਚਾਹੀਦਾ, ਉਹ ਵਾਲੀਆਂ ਗੱਲਾਂ ਜਿਹੀਆਂ ਆ ਜਾਂਦੀਆਂ ਥੋੜ੍ਹੀਆਂ ਜਿਹੀਆਂ। ਤਾਂ ਇਹਨਾਂ ਦੇ ਵਿੱਚ ਤੁਸੀਂ ਇਹਨਾਂ ਨੂੰ ਇੱਕ ਯਾਦ ਰੱਖ ਲਓ, ਇਹਦਾ ਨੋਰਮਲ ਰੱਖਿਓ ਕਾਲਾ ਗੁਲਾਬ। ਕਾਲਾ ਗੁਲਾਬ ਵੀ ਇਹਨਾਂ ਦੇ ਥੋੜ੍ਹਾ ਜਿਹਾ ਇਹਨਾਂ ਨੇ ਦੱਸਿਆ ਜ਼ਿੰਦਗੀ ਬਾਰੇ, ਕਿਹੜੀ ਜ਼ਿੰਦਗੀ ਕਿਹੜਾ ਸਾਹਿਤ ਨਹੀਂ ਮਤਲਬ ਕਦੇ ਨਹੀਂ ਆਇਆ, ਬਟ ਇਹਦੇ ਵਿੱਚ ਯਾਦ ਰੱਖ ਲਿਓ। ਤੇ ਸਫ਼ਰਨਾਮਾ, ਜਦੋਂ ਕੋਈ ਵੀ ਲੇਖਕ ਕਿਸੇ ਜਗ੍ਹਾ ਤੇ ਘੁੰਮਣ ਜਾਂਦਾ, ਕਿਸੇ ਜਗ੍ਹਾ ਤੇ ਆਪਣਾ ਟ੍ਰਿਪ ਟ੍ਰਿਪ ਵਗੈਰਾ ਲਾਉਂਦਾ, ਤੇ ਇਹਨਾਂ ਨੇ ਇੰਟਰਨੈਸ਼ਨਲ ਟ੍ਰਿਪ ਕਾਫੀ ਲਾਈ ਸੀ ਅੰਮ੍ਰਿਤਾ ਪ੍ਰੀਤਮ ਨੇ, ਤਾਂ ਉੱਥੋਂ ਦੀ ਜ਼ਿੰਦਗੀ, ਉੱਥੋਂ ਦੀ ਤੁਲਨਾ, ਉੱਥੋਂ ਦੇ ਸੱਭਿਆਚਾਰ, ਉੱਥੋਂ ਦੇ ਸਾਹਿਤ, ਉੱਥੋਂ ਦਾ ਰਹਿਣ ਸਹਿਣ, ਉਹਨਾਂ ਦੇ ਰੀਤੀ ਰਿਵਾਜ, ਉਹ ਸਾਰੀਆਂ ਚੀਜ਼ਾਂ ਨੂੰ ਦੱਸਣ ਦੀ ਕੋਸ਼ਿਸ਼ ਕਰਦਾ। ਕਿਉਂਕਿ ਇੱਕ ਤਾਂ ਆਮ ਬੰਦੇ ਨੇ ਕਿਸੇ ਚੀਜ਼ ਨੂੰ ਦੇਖਣਾ, ਇੱਕ ਸਾਹਿਤਕਾਰ ਨੇ ਆਪਦੀ ਅੱਖ ਨਾਲ ਦੇਖਣਾ। ਤਾਂ ਉਹਨਾਂ ਦੇ ਵਿੱਚ ਇਹ ਸੀਗਾ ਇੱਕੀ ਪੱਤੀਆਂ ਦਾ ਗੁਲਾਬ ਇਹ ਵਾਲਾ, ਤੇ ਅੱਗ ਦੀਆਂ ਲੀਕਾਂ, ਇਹਦਾ ਹੀ ਯਾਦ ਰੱਖਿਓ ਇੱਕੀ ਪੱਤੀਆਂ ਦਾ ਗੁਲਾਬ। ਜੇ ਕੋਈ ਬੱਚਾ ਹੈਗਾ ਇੱਥੇ ਐਮਏ ਪੰਜਾਬੀ ਵਾਲਾ, ਉਹ ਦੱਸੋ ਇਹ ਕਿਹੜੇ ਦੇਸ਼ ਦੀ ਯਾਤਰਾ ਤੇ ਸੀਗੇ। ਵੈਸੇ ਪੀਟੀ ਪਲੱਸ ਵੀ ਇੰਨਾ ਡੀਪਲੀ ਪੁੱਛਦਾ ਨਹੀਂ, ਤਾਂ ਸਫ਼ਰਨਾਮਾ ਜ਼ਰੂਰ ਯਾਦ ਰੱਖ ਲਿਓ। ਤਾਂ ਬਾਅਦ ਦੇ ਵਿੱਚ ਜਦੋਂ ਹੁਣ ਆਪਾਂ ਦੇਖਿਆ ਕਿ ਅੰਮ੍ਰਿਤਾ ਪ੍ਰੀਤਮ ਨੇ ਲੋਕ ਸਾਹਿਤ ਲੋਕ ਸਾਹਿਤ ਤੇ ਵੀ ਕੰਮ ਕਰਿਆ। ਲੋਕ ਸਾਹਿਤ ਕਿਹੜਾ ਹੁੰਦਾ? ਜਿੱਥੇ ਸਾਨੂੰ ਲੇਖਕ ਦਾ ਨਾਮ ਨਹੀਂ ਪਤਾ, ਕੋਈ ਵੀ ਚੀਜ਼ ਸਾਡੇ ਕੋਲੇ ਪੀੜ੍ਹੀ ਦਰ ਪੀੜ੍ਹੀ ਅੱਗੇ ਆਈ ਜਾਂਦੀ ਆ। ਜਿਵੇਂ ਵਿਆਹਾਂ ਦੇ ਵਿੱਚ ਜਿਹੜੀਆਂ ਬੀਬੀਆਂ ਗੀਤ ਗਾਉਂਦੀਆਂ ਨੇ, ਉਹਨਾਂ ਦਾ ਲੇਖਕ ਦਾ ਨਹੀਂ ਪਤਾ। ਜਿਵੇਂ ਆਪਾਂ ਬੇਟੀ ਚੰਦਨ ਦੇ ਓਹਲੇ ਕਿਉਂ ਖੜੀ, ਜਾਂ ਮੇਰੀ ਨਿੱਕੀ ਨਿੱਕੀ ਮਿੱਡੀ ਨਾ ਖੋਲ੍ਹਣੀ ਅੰਗ ਸਹੇਲੜੀਏ, ਮੇਰੀ ਮਾਤਾ ਜੀ ਖੜੇ ਨੇ ਮੇਰੇ ਕੋਲ, ਲਾਈਕ ਇਹ ਵਾਲੇ ਜਿਹੜੇ ਗੀਤ ਗਾਏ ਜਾਂਦੇ ਨੇ, ਸੁਹਾਗ ਗਾਏ ਜਾਂਦੇ ਨੇ ਹਨਾ ਜਿਹੜੇ ਵਿਆਹਾਂ ਦੇ ਵਿੱਚ, ਤਾਂ ਉਹ ਗੀਤ ਕਦੇ ਖਤਮ ਨਾ ਹੋ ਜਾਣ ਤੇ ਉਹਨਾਂ ਨੂੰ ਇਕੱਠਾ ਕਰਕੇ ਇੱਕ ਕਿਤਾਬ ਦੇ ਵਿੱਚ ਲਿਖ ਦੇਣਾ। ਓਕੇ, ਤਾਂ ਇਹ ਲੋਕ ਗੀਤਾਂ ਤੇ ਵੀ ਇਹਨਾਂ ਨੇ ਕੰਮ ਕੀਤਾ। ਜਿਵੇਂ ਪੰਜਾਬ ਦੀ ਆਵਾਜ਼ ਬਹੁਤ ਸੋਹਣਾ ਕਿ ਜਦੋਂ ਆਪਾਂ ਪੜ੍ਹਦੇ ਹਾਂ ਤਾਂ ਮਤਲਬ ਕਈ ਵਾਰੀ ਹੁੰਦਾ ਨਾ, ਜਿਵੇਂ ਅੱਜ ਕੱਲ੍ਹ ਦੇ ਜਿਹੜੇ ਬੱਚੇ ਹੈਗੇ ਨਹੀਂ ਮਤਲਬ ਵਿਆਹਾਂ ਵਗੈਰਾ 'ਚ ਨਹੀਂ ਅਟੈਂਡ ਕਰਦੇ, ਤਾਂ ਉੱਥੇ ਜਿਹੜੀਆਂ ਬੀਬੀਆਂ ਗੀਤ ਗਾਉਂਦੀਆਂ ਉਹਨਾਂ ਸਾਰਿਆਂ ਨੂੰ ਇਕੱਠੇ ਕਰਕੇ ਇਹਨਾਂ ਨੇ ਇਹਨਾਂ ਬੁੱਕਸ ਦੇ ਵਿੱਚ ਲਿਖਿਆ ਤੇ ਪਬਲਿਸ਼ ਕਰਵਾਇਆ। ਹੁਣ ਆਪਾਂ ਇਹ ਨਹੀਂ ਕਹਿ ਸਕਦੇ ਗੀਤ ਅੰਮ੍ਰਿਤਾ ਪ੍ਰੀਤਮ ਨੇ ਲਿਖੇ ਨੇ, ਲੋਕ ਗੀਤਾਂ ਨੂੰ ਇਕੱਠੇ ਕਰਕੇ ਇਹ ਇਹ ਸਭ ਤੋਂ ਅਸਲ ਦੇ ਵਿੱਚ ਯੋਗਦਾਨ ਹੀ ਹੁੰਦਾ ਜਿਹੜਾ ਸਾਡਾ ਲੋਕ ਸਾਹਿਤ ਨੂੰ ਬਚਾ ਲੇ, ਸਾਡੀ ਲੋਕਧਾਰਾ ਨੂੰ, ਸਾਡੇ ਸੱਭਿਆਚਾਰ ਨੂੰ ਬਚਾਉਣ ਦੇ ਵਿੱਚ ਜਿਹੜੇ ਲੇਖਕ ਯੋਗਦਾਨ ਦਿੰਦੇ ਨੇ ਉਹ ਅਸਲ ਦੇ ਵਿੱਚ ਲੇਖਕ ਨੇ। ਓਕੇ, ਤਾਂ ਇਹ ਪੰਜਾਬ ਦੀ ਆਵਾਜ਼ ਤੇ ਮੌਲੀ ਤੇ ਮਹਿੰਦੀ, ਇਹ ਤੁਸੀਂ ਯਾਦ ਰੱਖਿਓ। ਇਹ ਲੋਕ ਗੀਤਾਂ ਤੇ ਇਹਨਾਂ ਨੇ ਕੰਮ ਕੀਤਾ, ਬੁੱਕਸ ਪਬਲਿਸ਼ ਕਰਵਾਈਆਂ। ਤੇ ਇਹਨਾਂ ਦੀ ਸਵੈ ਜੀਵਨੀ ਜੋੜੀ ਬਹੁਤ ਵਾਰ ਪੁੱਛੀ ਹੋਈ ਆ, ਰਸੀਦੀ ਟਿਕਟ।
ਅਸਲ ਦੇ ਵਿੱਚ ਇਹਦੇ ਇੱਕ ਉਹ ਹੁੰਦੇ ਨੇ ਸਾਡੇ ਰੇਖਾ ਚਿੱਤਰ ਹੁੰਦੇ ਨੇ, ਪੁੱਛਦਾ ਨਹੀਂ ਪੀਟੀ ਪਲੱਸ ਵੀ, ਉਹਦੇ ਵਿੱਚ ਹੁੰਦਾ ਰੇਖਾ ਚਿੱਤਰ ਕਿ ਕਿਸੇ ਨੂੰ ਮਤਲਬ ਕਿਸੇ ਤੇ ਟਿੱਪਣੀ ਜੀ ਕਰਨੀ, ਜਿਵੇਂ ਕੌਡੀਆਂ ਵਾਲਾ ਸੱਪ, ਨਿੰਮ ਦੇ ਪੱਤੇ, ਇਦਾਂ ਸਾਨੂੰ ਮਿਲਦੇ ਨੇ ਲੇਖਾ ਚਿੱਤਰ। ਉਹਦੇ ਵਿੱਚ ਇਹ ਤੇ ਅੰਮ੍ਰਿਤਾ ਪ੍ਰੀਤਮ ਤੇ ਕਿਸੇ ਲੇਖਕ ਨੇ ਟਿੱਪਣੀ ਕਰੀ ਸੀ ਕਿ ਤੂੰ ਕੋਈ ਸਾਹਿਤ ਦੇ ਖੇਤਰ 'ਚ ਬਾਹਲਾ ਵੱਡਾ ਕੰਮ ਨਹੀਂ ਕਰੇਂਗੀ, ਕਿ ਜਦੋਂ ਤੂੰ ਐਂਡ ਦੇ ਉੱਪਰ ਆਪਣੀ ਕੋਈ ਜੀਵਨੀ ਜਾਂ ਸਵੈ ਜੀਵਨੀ ਲਿਖਣੀ ਹੋਈ ਦਾ ਤਾਂ ਤੇਰੀ ਤਾਂ ਸਿੱਧੀ ਟਿਕਟ ਜਿੱਡੀ ਹੋਊਗੀ, ਜਿਵੇਂ ਕਿ ਮਤਲਬ ਕੋਈ ਵੀ ਰੇਲਵੇ ਦੀ ਟਿਕਟ ਹੁੰਦੀ ਹੈ, ਬਹੁਤ ਛੋਟੀ ਜਿਹੀ ਹੁੰਦੀ ਹੈ ਨਾ, ਕਿ ਤੂੰ ਬਸ ਲਾਈਫ ਦੇ ਵਿੱਚ ਇੰਨਾ ਕੁ ਕੰਮ ਕਰ ਸਕਦੀ ਹੈ ਤੇ ਉਹਦੇ ਵਿੱਚ ਹੀ ਲਿਖ ਦੇਂਗੀ। ਤਾਂ ਉਸ ਗੱਲ ਨੂੰ ਜਦੋਂ ਉਹ ਰੇਖਾ ਚਿੱਤਰ ਆਇਆ ਤੇ ਅੰਮ੍ਰਿਤਾ ਨੂੰ ਗੁੱਸਾ ਚੜਿਆ ਤੇ ਅੰਮ੍ਰਿਤਾ ਨੇ ਸੌ ਤੋਂ ਪਲੱਸ ਬੁੱਕਸ ਲਿਖਤੀਆਂ ਸੀਗੀਆਂ ਜਦੋਂ ਅਲਵਿਦਾ ਕਿਹਾ, ਠੀਕ ਆ, ਕਿ ਕਿਹੜੀ ਰਸੀਦੀ ਟਿਕਟ ਤੇ ਆਉਣੀ ਸੀਗੀ ਮਤਲਬ, ਤਾਂ ਇਹਦੀ ਰਸੀਦੀ ਟਿਕਟ ਇਹਨਾਂ ਦੀ ਸਵੈ ਜੀਵਨੀ ਦਾ ਨਾਂ ਰੱਖਿਆ ਲਾਲ ਧਾਗਿਆਂ ਦਾ ਰਿਸ਼ਤਾ, ਤੇ ਇਹ ਇਹਨਾਂ ਦਾ। ਤੇ ਬਾਕੀ ਇਹਨਾਂ ਨੂੰ ਹੋਰ ਅਵਾਰਡ ਮਿਲੇ ਨੇ, ਪਦਮ ਸ਼੍ਰੀ ਯਾਦ ਰੱਖਿਓ ਇਹਨਾਂ ਦਾ, ਤੇ ਗਿਆਨਪੀਠ ਅਵਾਰਡ ਮਿਲਿਆ, ਉਹੀ ਇੱਕ ਦੇ ਹੀ ਆ ਗਏ, ਅੰਮ੍ਰਿਤਾ ਪ੍ਰੀਤਮ ਨੂੰ ਮਿਲਿਆ। ਕਦੋਂ ਮਿਲਿਆ ਇਹ? ਉੱਨੀ ਸੌ ਬਿਆਸੀ ਦੇ ਵਿੱਚ ਮਿਲਿਆ। ਤਾਂ ਇਸ ਟਾਈਮ ਸਾਡੇ ਪੀਐਮ ਕੌਣ ਸੀਗੇ? ਤਾਂ ਇਹ ਦੱਸੋ ਇਸ ਟਾਈਮ ਪੀਐਮ ਕੌਣ ਸੀਗੇ? ਤਾਂ ਅੰਮ੍ਰਿਤਾ ਪ੍ਰੀਤਮ ਅਲਵਿਦਾ ਕਹਿੰਦੇ ਨੇ ਇਕੱਤੀ ਅਕਤੂਬਰ ਦੋ ਹਜ਼ਾਰ ਪੰਜ, ਇਕੱਤੀ ਅਕਤੂਬਰ, ਤੇ ਪੀਐਮ ਵੀ ਦੱਸਿਓ ਕੌਣ ਸੀਗੇ। ਤੇ ਉਹ ਤੋਂ ਬਾਅਦ ਸਾਡੇ ਹੈਗੇ ਨੇ ਨੋਵਲਕਾਰ ਗੁਰਦਿਆਲ ਸਿੰਘ, ਓਕੇ, ਇਹ ਹੈਗੇ ਨੇ ਬਰਨਾਲੇ ਤੋਂ, ਆਪਣੇ ਮਾਲਵੇ ਤੋਂ। ਤਾਂ ਇਹ ਛੋਟੀ ਕਿਸਾਨੀ ਨੂੰ ਲੈ ਕੇ ਲਿਖਦੇ ਨੇ। ਅੰਮ੍ਰਿਤਾ ਪ੍ਰੀਤਮ ਜਿਹੜੀ ਮੇਨ ਮਤਲਬ ਸੀਗਾ ਦੇਸ਼ ਦੀ ਵੰਡ ਨੂੰ ਵੀ ਲਿਖਿਆ, ਬਟ ਜਦੋਂ ਵੀ ਦੇਸ਼ ਦੀ ਵੰਡ ਜਾਂ ਕੋਈ ਵੀ ਗੱਲ ਕਰਦੀ ਆ ਤਾਂ ਇਹ ਔਰਤ ਦੀ ਹਾਲਤ ਨੂੰ ਬਹੁਤ ਚੱਕਦੀ ਆ ਕਿ ਔਰਤ ਮਤਲਬ ਕਿਤੇ ਵੀ ਹੁੰਦਾ ਤੇ ਔਰਤ ਨੂੰ ਵਿਚਾਰੀ ਜੀ ਮਤਲਬ ਉਹ ਕਰਦੀ ਹੈ ਕਿ ਔਰਤ ਤੇ ਜ਼ਿਆਦਾ ਹੀ ਜ਼ੁਲਮ ਹੁੰਦਾ, ਤੇ ਬਾਕੀ ਕਿ ਠੀਕ ਹੈ ਚਲੋ ਉਹਨਾਂ ਦੀ ਆਪਦੀ ਕਲਮ ਸੀ, ਹਨਾ। ਤਾਂ ਗੁਰਦਿਆਲ ਸਿੰਘ ਲਿਖਦਾ ਛੋਟੀ ਕਿਸਾਨੀ ਤੇ ਜੋ ਸੱਚ ਹੈ, ਜੋ ਵੀ ਚੀਜ਼ ਹੈਗੀ ਆ ਬਸ ਸਿੱਧੀ ਲਿਖ ਦੇਣੀ ਆ, ਤੇ ਜਿਹੜੀ ਕਿ ਆਪਾਂ ਇੱਕ ਪਰਿਵਾਰਕ ਵੀ ਲਿਖਦਾ ਕਿ ਆਪਾਂ ਆਮ ਵੀ ਉਹਨਾਂ ਨੂੰ ਮਤਲਬ ਪੜ੍ਹ ਸਕਦੇ ਹਾਂ, ਠੀਕ ਆ। ਤਾਂ ਇਹਨਾਂ ਦੀ ਜਿਹੜੀ ਪਹਿਲੀ ਰਚਨਾ ਇਹ ਨਹੀਂ ਪੁੱਛਣਗੇ, ਅੱਧ ਚਾਨਣੀ ਰਾਤ, ਬਹੁਤ ਵਾਰ ਪੁੱਛਿਆ ਹੋਇਆ, ਅੱਧ ਚਾਨਣੀ ਰਾਤ ਕਿਹਨਾਂ ਦੀ ਆ? ਗੁਰਦਿਆਲ ਸਿੰਘ ਦੀ ਰਚਨਾ। ਤੇ ਇਹਨਾਂ ਨੂੰ ਇੱਥੇ ਕੀ ਮਿਲਿਆ ਹੋਇਆ? ਭਾਰਤੀ ਸਾਹਿਤ ਅਕਾਦਮੀ ਅਵਾਰਡ ਮਿਲਿਆ ਹੋਇਆ ਗੁਰਦਿਆਲ ਸਿੰਘ ਦਾ। ਖੇਤਰ ਕੀ ਆ ਮੇਨ? ਇਹ ਲਿਖਦੇ ਨੇ ਨੋਵਲ, ਨੋਵਲ ਕਰਕੇ ਪਛਾਣ ਹੋਈ ਆ, ਬਾਕੀ ਬੰਦਾ ਕਲਮ ਮਤਲਬ ਲੇਖਕ ਕਲਮ ਤਾਂ ਸਾਰੇ ਕਿਤੇ ਟਰਾਈ ਕਰਦਾ ਆਪਦੀ, ਨੋਵਲ ਕਰਕੇ ਇਹਨਾਂ ਦੀ ਪਛਾਣ ਬਣਦੀ ਆ। ਤੇ ਇਹਨਾਂ ਦਾ ਪਹਿ- ਮਤਲਬ ਹੈਗਾ ਅੱਧ ਚਾਨਣੀ ਰਾਤ ਜਿਹਤੇ ਮਿਲਿਆ ਇਹਨਾਂ ਨੂੰ ਅਵਾਰਡ। ਅੰਨੇ ਘੋੜੇ ਦਾ ਦਾਨ, ਓਕੇ, ਅੰਨੇ ਘੋੜੇ ਦਾ ਦਾਨ, ਇਹਨਾਂ ਦੀ ਬਾਕੀ ਵੀ ਜੇ ਮਤਲਬ ਬੜੀਆਂ ਸੋਹਣੀਆਂ ਰਚਨਾਵਾਂ। ਘੋੜੇ ਦਾ ਦਾਨ ਤਾਂ ਆਪਾਂ ਫਿਰ ਵੀ ਮੰਨ ਲੈਂਦੇ ਕਿਸੇ ਨੇ ਕੋਈ ਚੀਜ਼ ਦਾਨ ਕੀਤੀ ਆ, ਬਟ ਉਹ ਕੀ ਆ? ਅੰਨੀ, ਠੀਕ ਆ। ਇਹਦੇ ਵਿੱਚ ਮੇਨ ਇਹਨਾਂ ਨੇ ਜਿਹੜੀ ਚੀਜ਼ ਚੱਕੀ ਆ ਕਿ ਜਿਹੜਾ ਇਹ ਇੱਕਦਮ ਤਰੱਕੀ ਆਈ ਆ ਨਾ, ਜਿਹੜੀ ਇੱਕਦਮ ਹੀ ਮਸ਼ੀਨਰੀ ਆ ਗਈ, ਤਾਂ ਪਿੰਡਾਂ ਦੇ ਵਿੱਚ ਕੰਮ ਹੀ ਨਹੀਂ ਮਿਲਦਾ। ਪਹਿਲਾਂ ਹੁੰਦਾ ਸੀ ਬੰਦੇ ਦਾ ਪਿੰਡ ਦੇ ਵਿੱਚ ਹੀ ਸਰ ਜਾਂਦਾ ਸੀਗਾ ਤੇ ਉਹਨੂੰ ਸ਼ਹਿਰ ਜਾਣ ਦੀ ਲੋੜ ਹੀ ਨਹੀਂ ਸੀ। ਜਿਹੜੀ ਬਾਅਦ ਦੇ ਵਿੱਚ ਬੰਦੇ ਨੂੰ ਲੱਗਿਆ ਕਿ ਨਹੀਂ, ਜਿਹੜਾ ਮੇਰੇ ਪਿੰਡ 'ਚ ਟਾਈਮ ਪਾਸ ਨਹੀਂ ਹੁੰਦਾ, ਮੈਂ ਸ਼ਹਿਰ 'ਚ ਜਾ ਕੇ ਵੀ ਟਾਈਮ ਪਾਸ ਕਰ ਸਕਦਾ, ਹਨਾ। ਤੇ ਉਹ ਸ਼ਹਿਰੀ ਜ਼ਿੰਦਗੀ ਤੇ ਪਿੰਡਾਂ ਦੀ ਜ਼ਿੰਦਗੀ ਦੇ ਅੱਧ ਵਿਚਕਾਰ ਬੰਦਾ ਕਿਹੜੇ ਤਰੀਕੇ ਨਾਲ ਪਿਸ ਗਿਆ, ਠੀਕ ਆ, ਉਸ ਚੀਜ਼ ਨੂੰ ਇਹਨਾਂ ਨੇ ਕਰਿਆ। ਉਹ ਕਹਿੰਦੇ ਸਾਨੂੰ ਦਾਨ ਵੀ ਦਿੱਤਾ, ਇਹ ਜਿਹੜੀ ਨਵੀਂ ਤੁਸੀਂ ਕਹਿੰਦੇ ਤਰੱਕੀ ਤਰੱਕੀ ਜਿਹਨੂੰ ਲਾ ਰੱਖਿਆ, ਬਟ ਦਾਨ ਦਿੱਤਾ ਕਾਹਦਾ? ਅੰਨੇ ਘੋੜੇ ਦਾ। ਜਿਹੜਾ ਵੈਸੇ ਅੰਨਾ, ਇੱਕ ਤਾਂ ਵੈਸੇ ਕੋਈ ਕੰਮ ਦਾ ਨੀਗਾ, ਉੱਤੋਂ ਉਹਨੂੰ ਸਾਂਭਣਾ, ਉਹਨੂੰ ਖਵਾਉਣਾ, ਉਹਦੀ ਕੇਅਰ ਕਰਨੀ, ਘੋੜੇ ਦਾ ਵੈਸੇ ਵੀ ਮਹਿੰਗੇ ਹੁੰਦੇ ਨੇ, ਹਨਾ। ਤਾਂ ਅੰਨੇ ਘੋੜੇ ਦਾ ਦਾਨ ਕਿ ਸਾਨੂੰ ਇਦਾਂ ਦਾ ਦਾਨ ਦਿੱਤਾ ਜਿਹੜਾ ਕਿ ਸਾਡੇ ਕਿਸੇ ਕੰਮ ਦਾ ਹੀ ਨਹੀਂ, ਉਲਟ ਸਾਨੂੰ ਹੀ ਗਰੀਬ ਕਰਕੇ ਤੁਰ ਗਿਆ, ਕਿ ਮਤਲਬ ਉਹ ਵਾਲੀ ਚੀਜ਼ ਨੂੰ ਲੈ ਕੇ ਕਿ ਮਤਲਬ ਬੜਾ ਸੋਹਣਾ ਇਹ ਅੰਨੇ ਘੋੜੇ ਦਾ ਦਾਨ ਮੌਕਾ ਮਿਲੇ ਜ਼ਰੂਰ ਪੜ੍ਹਿਓ। ਤਾਂ ਇਹਨਾਂ ਦਾ ਮਟੀ ਦਾ ਦੀਵਾ, ਇਹਦੇ ਵਿੱਚ ਵੀ ਮਤਲਬ ਛੋਟੀ ਕਿਸਾਨੀ ਤੇ ਮਤਲਬ ਜ਼ਮੀਨਾਂ ਦੀ ਗੱਲ ਚੱਕੀ ਹੋਈ ਆ। ਅਣਹੋਏ, ਰੇਤ ਦੀ ਇੱਕ ਮੁੱਠੀ, ਕਵੇਲਾ, ਅੱਧ ਚਾਨਣੀ ਰਾਤ, ਅੰਨੇ ਘੋੜੇ ਦਾ ਦਾਨ ਤੇ ਪਰਸਾ, ਸਾਰੇ ਹੀ ਜ਼ਰੂਰੀ ਆ, ਕੋਈ ਨਹੀਂ ਛੱਡਣਾ ਇਹਨਾਂ ਦੇ ਵਿੱਚੋਂ, ਸਾਰਿਆਂ ਨੂੰ ਰੱਟਾ ਲਾਉਣਾ, ਠੀਕ ਆ। ਤਾਂ ਇਹਨਾਂ ਦੇ ਕਹਾਣੀ ਸੰਗ੍ਰਹਿ ਸੀਗੇ ਸੱਗੀ ਫੁੱਲ, ਕੁੱਤਾ ਤੇ ਆਦਮੀ, ਬਗਾਨਾ ਪਿੰਡ, ਇਹ ਵੀ ਤਿੰਨੇ ਰੱਖ ਲਿਓ। ਸਵੈ ਜੀਵਨੀ ਇਹਨਾਂ ਦੀ ਕਦੇ ਪੁੱਛੀਦਾ ਨਹੀਂ, ਬਟ ਫਿਰ ਵੀ ਨਿਆਣ ਮੱਤੀਆਂ ਤੇ ਦੂਜੀ ਦੇਹੀ, ਓਕੇ, ਇਹ ਯਾਦ ਰੱਖਿਓ। ਇਹ ਪਾਰਟ ਪਹਿਲਾ ਸੀ, ਇਹ ਪਾਰਟ ਦੂਜਾ ਸੀਗਾ ਗੁਰਦਿਆਲ ਸਿੰਘ ਦੀ। ਪੜ੍ਹਨ ਵਾਲੀਆਂ ਪੜ੍ਹਿਓ ਇਹਨਾਂ ਨੂੰ। ਬਾਕੀ ਸਾਹਿਤ ਦਾ ਵੈਸੇ ਵੀ ਪੜ੍ਹਨ ਵਾਲਾ ਹੁੰਦਾ, ਕਿਉਂਕਿ ਜਿਹੜਾ ਇੱਕ ਨੋਵਲ ਆ ਨਾ, ਆਪਾਂ ਨੂੰ ਹੁੰਦਾ ਕਿ ਜਿਹੜਾ ਨੋਵਲ ਅਗਲੇ ਅਗਲੇ ਸਾਲ ਹੀ ਆ ਜਾਂਦੇ ਆ। ਇੱਕ ਨੋਵਲ ਨੂੰ ਲਿਖਣ ਤੇ ਨਾ ਬਾਲਾ ਪੰਜ ਤੋਂ ਛੇ ਸਾਲ ਹੋ ਜਾਂਦੇ ਨੇ, ਲੱਗ ਜਾਂਦੇ ਨੇ, ਕਿੰਨੇ ਵਾਰੀ ਐਡਿਟ ਕਰਦੇ ਨੇ, ਕਿਉਂਕਿ ਨੋਵਲ ਸਿਰਫ ਇੱਦਾਂ ਨਹੀਂ ਹੁੰਦਾ ਕਿ ਇਕੱਲੀ ਸਟੋਰੀ ਆ ਕਿ ਹਾਂ ਕਿਸੇ ਦਾ ਪਿਓ ਮਤਲਬ ਪਿਓ ਗਰੀਬ ਸੀ, ਫਿਰ ਪੁੱਤ ਆ ਗਿਆ, ਉਹਨੇ ਕੰਮ ਕਰਿਆ। ਉਹ ਤੇ ਇਹ ਨਹੀਂ ਪਤਾ ਕਿ ਕਿਹੜੀ ਚੀਜ਼ ਦੀ ਗੱਲ ਕਰੀ ਹੋਊਗੀ, ਕਿ ਲੋ ਦੇਖੋ ਹੁਣ ਦਾ ਸਾਡੀ ਕਿਹੜੇ ਤਰੀਕੇ ਨਾਲ ਵੰਡ ਤੇ ਵੰਡ ਹੋ ਰਹੀ ਹੈ ਤੇ ਸਾਨੂੰ ਕਿੱਥੋਂ ਦਾ ਕੀ ਬਣਾਤਾ। ਜੋ ਚੀਜ਼ ਦਾ ਸਾਡੇ ਨਾਲ ਵਾਅਦੇ ਕਰੇ ਸੀ, ਸਾਨੂੰ ਉਹ ਚੀਜ਼ਾਂ ਵੀ ਨਹੀਂ ਮਿਲੀਆਂ, ਅਸੀਂ ਤਾਂ ਹੋਏ ਨਾ ਹੋਏ ਇੱਕ ਬਰਾਬਰ ਹੀ ਹੋ ਗਏ। ਓਕੇ, ਤਾਂ ਉਸ ਚੀਜ਼ ਨੂੰ ਸਾਡੀ ਬੋਲੀ, ਸਾਡਾ ਸਾਡੇ ਪਾਣੀ, ਸਾਡੇ ਕੋਲ ਕੁਛ ਵੀ ਨਹੀਂ ਰਹਿਣ ਦਿੱਤਾ। ਤਾਂ ਮਤਲਬ ਬੜੀ ਡੀਪਲੀ ਗੱਲ ਕਰਨੀ ਹੁੰਦੀ ਇੱਕ ਮਤਲਬ ਸਾਹਿਤਕਾਰ ਨੇ, ਤੇ ਬਹੁਤ ਲੰਬੇ ਟਾਈਮ ਬਾਅਦ ਕਿ ਮਤਲਬ ਇਹ ਚੀਜ਼ਾਂ ਆਉਂਦੀਆਂ ਨੇ, ਪਬਲਿਸ਼ ਕਰਵਾਉਂਦੇ ਨੇ, ਤੇ ਫਿਰ ਹੀ ਸਾਹਿਤ ਦੇ ਖੇਤਰ ਦੇ ਵਿੱਚ ਤਾਂ ਹੀ ਆਪਾਂ ਅੱਜ ਇਹਨਾਂ ਨੂੰ ਪੜ੍ਹਦੇ ਹਾਂ। ਦਾ ਤਾਂ ਉਹ ਤੋਂ ਬਾਅਦ ਸਾਡੇ ਹੁੰਦੇ ਮੋਹਨ ਸਿੰਘ ਸੀ ਇਹਨਾਂ ਤੋਂ ਪਹਿਲਾਂ ਹੀ, ਬਟ ਇਹ ਆਪਾਂ ਪਹਿਲਾਂ ਕਰਿਆ ਹੋਇਆ। ਇਹਨਾਂ ਨੂੰ ਵੱਡੇ ਵੇਲੇ ਤੇ ਸਾਹਿਤ ਅਕੈਡਮੀ ਅਵਾਰਡ ਮਿਲਿਆ, ਤੇ ਇਹ ਇਹਨਾਂ ਦੀਆਂ ਰਚਨਾਵਾਂ ਤੁਸੀਂ ਯਾਦ ਰੱਖਿਓ, ਬਸ ਇਹ ਯਾਦ ਰੱਖਿਓ। ਸਾਵੇ ਪੱਤਰ, ਨਾਨਕ ਸਿੰਘ, ਇਹ ਆਪਾਂ ਕੀਤਾ ਹੀ ਆ। ਇੱਕ ਮਿਆਨ ਦੋ ਤਲਵਾਰਾਂ, ਤੇ ਇਹਨਾਂ ਨੂੰ ਸਾਹਿਤ ਅਕੈਡਮੀ ਅਵਾਰਡ ਮਿਲਿਆ। ਪਵਿੱਤਰ ਪਾਪੀ, ਨਵੇਂ ਬੱਚੇ ਰੱਟਾ ਲਾ ਲਓ, ਪਵਿੱਤਰ ਪਾਪੀ ਬਹੁਤ ਵਾਰੀ ਆਉਂਦਾ। ਪਵਿੱਤਰ ਪਾਪੀ, ਗਰੀਬ ਦੀ ਦੁਨੀਆ ਬੇਰੁਜ਼ਗਾਰੀ ਤੇ, ਪਵਿੱਤਰ ਪਾਪੀ ਬੇਰੁਜ਼ਗਾਰੀ ਤੇ, ਪਿਆਰ ਦੀ ਦੁਨੀਆ, ਲਵ ਮੈਰਿਜ, ਅੱਗ ਦੀ ਖੇਡ ਦੇਸ਼ ਦੀ ਵੰਡ ਤੇ ਆ, ਖੂਨ ਦੇ ਸੋਲੇ ਦੇਸ਼ ਦੀ ਵੰਡ ਤੇ ਆ, ਚਿੱਟਾ ਲਹੂ, ਚਿੱਟਾ ਲਹੂ ਹੈਗਾ ਕਿ ਮਤਲਬ ਇਹ ਜਿਹੜੀ ਭਾਈਚਾਰ ਸਾਂਝ ਅੱਜ ਕੱਲ੍ਹ ਮਤਲਬ ਪਰਿਵਾਰਾਂ 'ਚ ਟੁੱਟ ਰਹੀ ਆ ਹਨਾ, ਉਹਦੇ ਉੱਤੇ ਆ। ਆਦਮਖੋਰ ਦੇਸ਼ ਦੀ ਵੰਡ ਤੇ ਆ। ਓਕੇ, ਅੱਧ ਖਿੜਿਆ ਫੁੱਲ, ਗੰਗਾ ਜਲੀ ਦੇ ਵਿੱਚ ਸ਼ਰਾਬ, ਔਰਤ ਜਿੱਥੇ ਵੀ ਮਤਲਬ ਵਰਕਿੰਗ ਔਰਤ ਦਾ ਕਿਹੜੇ ਤਰੀਕੇ ਨਾਲ ਫਾਇਦਾ ਚੱਕਿਆ ਜਾਂਦਾ ਹਨਾ, ਅੱਧ ਖਿੜਿਆ ਫੁੱਲ, ਇਹ ਦੋਵੇਂ ਹੀ ਉਸ ਮਤਲਬ ਉਹ ਵਾਲੇ ਜਿਵੇਂ ਉਹ ਵਾਲੀ ਚੀਜ਼ਾਂ ਦੀ ਤੇ ਆ ਕਿ ਔਰਤ ਦੀ ਹਾਲਤ ਨੂੰ ਇਹਨਾਂ ਨੇ ਮਤਲਬ ਪੇਸ਼ ਕੀਤਾ, ਮਰਦ ਪ੍ਰਧਾਨ ਸਮਾਜ ਤੇ ਇਹਨਾਂ ਨੇ ਟਿੱਪਣੀ ਕੀਤੀ ਹੋਈ ਆ। ਠੀਕ ਆ, ਇਹ ਆਪਾਂ ਕੱਲ੍ਹ ਕੀਤਾ ਸੀ ਬਲਵੰਤ ਗਾਰਗੀ, ਇੱਕ ਵਾਰੀ ਰਿਵੀਜ਼ਨ ਕਰ ਲਓ। ਇਹਨਾਂ ਦਾ ਸਾਹਿਤ ਅਕੈਡਮੀ ਅਵਾਰਡ ਆਪਣਾ ਰਹਿ ਗਿਆ ਸੀ ਰੰਗ ਮੰਚ, ਕਿਉਂਕਿ ਇਹਨਾਂ ਦਾ ਖੇਤਰ ਮੇਨ ਕੀ ਸੀ ਗਾਰਗੀ ਦਾ ਖੇਤਰ, ਗਾਰਗੀ ਦਾ ਮੇਨ ਖੇਤਰ ਸੀ ਨਾਟਕ। ਨਾਟਕ ਵੀ ਕਿੱਦਾਂ ਦੇ ਲਿਖਦਾ ਸੀਗਾ? ਕੋਈ ਵੀ ਜਦੋਂ ਸਾਹਿਤਕਾਰ ਨਾਟਕ ਲਿਖਣ ਲੱਗੂਗਾ ਤਾਂ ਉਹ ਇੱਕ ਚੀਜ਼ ਦਾ ਹਮੇਸ਼ਾ ਖਿਆਲ ਰੱਖੂਗਾ, ਕੋਈ ਵੀ ਰਚਨਾ ਨੂੰ ਆਪਾਂ ਨਾਟਕ ਉਦੋਂ ਕਵਾਂਗੇ ਜਦੋਂ ਉਹ ਸਟੇਜ ਦੇ ਉੱਪਰ ਪ੍ਰੋਪਰ ਖੇਡੀ ਜਾਊਗੀ। ਜੇ ਉਹਨੂੰ ਆਪਾਂ ਸਟੇਜ ਦੇ ਉੱਪਰ ਪ੍ਰੋਪਰ ਖੇਡ ਹੀ ਨਹੀਂ ਸਕਦੇ, ਫਿਰ ਉਹ ਨਾਟਕ ਨਹੀਂ ਹੋ ਸਕਦਾ।
ਹੁਣ ਕੋਈ ਵੀ ਜਦੋਂ ਸਾਹਿਤਕਾਰ ਨੇ ਨਾਟਕ ਨਾਟਕ ਲਿਖਣਾ ਤਾਂ ਉਹ ਆਸੇ-ਪਾਸੇ ਦਾ ਉੱਦਾਂ ਦੇ ਹੀ ਦ੍ਰਿਸ਼ ਆਪਦੀ ਉਹਦੇ ਵਿੱਚ ਪਾਊਗਾ। ਹੁਣ ਕੱਲ੍ਹ ਨੂੰ ਇਹ ਨਹੀਂ ਕਹਿ ਸਕਦਾ ਕਿ ਸਮੁੰਦਰ ਦੇ ਕਿਨਾਰੇ ਕਿ ਮਤਲਬ ਉਹ ਪਿਓ ਪੁੱਤ ਬੈਠੇ ਸੀਗੇ, ਹੁਣ ਸਟੇਜ ਤੇ ਸਮੁੰਦਰ ਕਿੱਦਾਂ ਆ ਜਾਊਗਾ, ਹਨਾ? ਤਾਂ ਮਤਲਬ ਉਨੀ ਕੁ ਹੀ ਚੀਜ਼ ਨਾਟਕ ਦੇ ਵਿੱਚ ਹੋਣੀ ਚਾਹੀਦੀ ਆ। ਤਾਂ ਕਰਕੇ ਇਹਨਾਂ ਦੀ ਬਹੁਤ ਤਗੜੀ ਪਕੜ ਸੀਗੀ। ਬਾਕੀ ਜਿਹੜੀ ਗਾਰਗੀ ਦੀ ਮਤਲਬ ਗਾਰਗੀ ਦਾ ਨਾਮ ਹੋਇਆ ਇੰਟਰਨੈਸ਼ਨਲ ਲੈਵਲ ਤੇ, ਇਹਨਾਂ ਨੇ ਮਨੋਵਿਗਿਆਨ ਪਹਿਲਾਂ ਲੈ ਕੇ ਆਂਦਾ। ਮਨੋਵਿਗਿਆਨ ਜਿਵੇਂ ਇਹਨਾਂ ਦੀ ਸੀਗੀ ਕਣਕ ਦੀ ਬੱਲੀ। ਕਣਕ ਦੀ ਬੱਲੀ ਦੇ ਵਿੱਚ ਉਹੀ ਹੈ ਕਿ ਕਣਕ ਦੀ ਬੱਲੀ ਇੱਕ ਔਰਤ ਉੱਥੇ ਮਤਲਬ ਜੇ ਦੇਖਦੇ ਹਾਂ ਤਾਂ ਸਟੋਰੀ ਇੱਕ ਔਰਤ ਦੀ ਲੱਗ ਰਹੀ ਹੈ, ਇੱਕ ਕੁੜੀ ਦੀ ਲੱਗ ਰਹੀ ਆ ਕਿ ਕੁੜੀ ਦੇ ਵਿਆਹ ਕਿਤੇ ਹੁੰਦਾ ਗਾ, ਵੇਚੀ ਕਿਤੇ ਹੋਰ ਜਾਂਦੀ ਆ ਤੇ ਜੰਗੀਰਦਾਰੀ ਦੇ ਵਿੱਚ ਕਰਜ਼ਾ ਚੁਕਾਉਣ ਦੇ ਚੱਕਰ ਦੇ ਵਿੱਚ ਉਹ ਵੱਸਦੀ ਕਿਸੇ ਹੋਰ ਘਰ 'ਚ ਆ, ਠੀਕ ਆ। ਤਾਂ ਫਿਰ ਕਣਕ ਦੀ ਬੱਲੀ ਦੇ ਵਿੱਚ ਉਸ ਔਰਤ ਦੇ ਮਨ 'ਚ ਕੀ ਚੱਲ ਰਿਹਾ? ਇੱਕ ਮੇਲ ਲੇਖਕ ਆ, ਇੱਕ ਸਾਹਿਤਕਾਰ ਕੋਈ ਰਚਨਾ ਲਿਖ ਰਿਹਾ, ਬਟ ਉਹ ਇੱਕ ਔਰਤ ਦੇ ਦਿਲ 'ਚ ਕੀ ਚੱਲਦਾ, ਇਹ ਬਹੁਤ ਵੱਡੀ ਚੀਜ਼ ਹੁੰਦੀ। ਆਪਾਂ ਬਾਹਰੋਂ ਬਾਹਰੋਂ ਦੱਸ ਦੇਣਾ ਕਿ ਉਹ ਇੱਦਾਂ ਦੀ ਲੰਘਿਆ ਤੇ ਇੱਧਰ ਦੀ ਗਿਆ, ਉਹਨੇ ਉਹਨੂੰ ਇਹ ਬੋਲਤਾ, ਉਹਨੇ ਉਹਨੂੰ ਇਹ ਬੋਲਤਾ, ਆਹ ਚੀਜ਼ ਹੋਈ, ਉਹ ਮਰ ਗਿਆ, ਉਹਦਾ ਜਨਮ ਹੋ ਗਿਆ, ਗੱਲ ਖਤਮ। ਬਟ ਉਹ ਕੋਈ ਵੀ ਘਟਨਾ ਦੇਖ ਕੇ, ਕੋਈ ਵੀ ਚੀਜ਼ ਨੂੰ ਦੇਖ ਕੇ ਇੱਕ ਔਰਤ ਦੇ ਮਨ 'ਚ ਕੀ ਚੱਲਿਆ, ਠੀਕ ਆ, ਉਹਦੇ ਮਨ ਨੂੰ ਆਪਦੀ ਰਚਨਾ ਦੇ ਵਿੱਚ ਪੇਸ਼ ਕਰਨਾ ਇਹ ਸਭ ਤੋਂ ਮਤਲਬ ਔਖਾ ਕੰਮ ਹੁੰਦਾ ਹੈ, ਹਨਾ। ਇਹ ਉਹ ਵੀ ਇੱਕ ਬੰਦੇ ਦਾ ਇੱਕ ਔਰਤ ਦੇ ਮਨ ਨੂੰ ਸਮਝਣਾ ਤੇ ਇੱਕ ਔਰਤ ਦਾ ਬੰਦੇ ਦੇ ਮਨ ਨੂੰ ਸਮਝਣਾ। ਤੇ ਉਹ ਬਾਕੀ ਵੀ ਜਦੋਂ ਆਪਾਂ ਪੜ੍ਹਦੇ ਹਾਂ ਤੇ ਆਪਾਂ ਨੂੰ ਲੱਗਦਾ ਕਿ ਹਾਂ ਆਹ ਚੀਜ਼ ਤਾਂ ਹੋਈ ਹੋਊਗੀ। ਤਾਂ ਪਹਿਲੀ ਵਾਰ ਸਾਹਿਤ ਦੇ ਖੇਤਰ ਦੇ ਵਿੱਚ ਮਨੋਵਿਗਿਆਨ ਜਿਹੜਾ ਪੇਸ਼ ਕੀਤਾ ਉਹ ਬਲਵੰਤ ਗਾਰਗੀ ਨੇ ਕਰਿਆ। ਅੱਗੇ ਆਪਣੇ ਹੋਰ ਵੀ ਜਿਹੜੇ ਕਿ ਜਾਨਵਰਾਂ ਦੇ ਮਨ ਨੂੰ ਵੀ ਪੇਸ਼ ਕਰ ਦੇਣਗੇ ਕਿ ਇੱਕ ਜਾਨਵਰ ਕੀ ਮਤਲਬ ਸੋਚਦਾ ਹੋਊਗਾ। ਤਾਂ ਮਤਲਬ ਬਾਕੀ ਇਹਨਾਂ ਦੀ ਸੀ ਇੰਟਰਨੈਸ਼ਨਲ। ਤਾਂ ਇਹਨਾਂ ਨੂੰ ਮੇਨ ਇਹ ਯਾਦ ਰੱਖਿਓ ਕਿ ਰੰਗਮੰਚ ਤੇ ਕਿਹਨਾਂ ਦੀ ਰਚਨਾ ਗਾਰਗੀ ਜੀ ਦੀ ਆ। ਗਾਰਗੀ ਦਾ ਖੇਤਰ ਕੀ ਸੀ? ਨਾਟਕ ਸੀ। ਇਹਨਾਂ ਦੀ ਆ ਬਹੁਤ ਵਾਰੀ ਪੁੱਛੀ ਹੋਈ, ਇਹਨਾਂ ਦੀ ਸਵੈ ਜੀਵਨੀ ਹੈਗੀ ਆ ਨੰਗੀ ਧੁੱਪ, ਸਵੈ ਜੀਵਨੀ। ਤੇ ਲੋਹਾ ਕੁੱਟ ਆਪਾਂ ਦੇਖੀਏ ਸੀਗਾ, ਇਹ ਵਾਲੇ ਆਪਾਂ ਕੱਲ ਵਾਲੀ ਲਾਸਟ ਵਾਲੀ ਕਲਾਸ 'ਚ ਦੇਖ ਲਏ, ਬਾਕੀ ਇੱਕ ਵਾਰੀ ਰਿਵੀਜ਼ਨ ਕਰ ਲਓ ਤੁਸੀਂ। ਕਣਕ ਦੀ ਬੱਲੀ, ਲੋਹਾ ਕੁੱਟ ਤੇ ਨੰਗੀ ਧੁੱਪ। ਤਾਂ ਧੂਣੀ ਦੀ ਅੱਗ, ਸੋਹਣੀ ਮਹੀਵਾਲ ਤੇ ਬਸ ਇਹ ਵਾਲੇ ਦੋਵੇਂ ਯਾਦ ਰੱਖ ਲਿਓ, ਬਾਕੀ ਨੋਟ ਕਰ ਲਿਓ ਇੱਕ ਵਾਰ। ਤੇ ਇਹਨਾਂ ਨੂੰ ਪਦਮ ਸ਼੍ਰੀ ਮਿਲਿਆ ਬਹੱਤਰ ਦੇ ਵਿੱਚ ਪਦਮ ਸ਼੍ਰੀ, ਸੰਗੀਤ ਨਾਟਕ ਅਕੈਡਮੀ ਅਵਾਰਡ ਮਿਲਿਆ ਅਠਾਨਵੇਂ ਦੇ ਵਿੱਚ। ਤਾਂ ਉਸ ਤੋਂ ਬਾਅਦ ਪਰਬਜੋਤ, ਇਹਨੂੰ ਬਸ ਇੱਕ ਵਾਰੀ ਸਾਹਿਤ ਅਕੈਡਮੀ ਅਵਾਰਡ ਵੇਖ ਲਓ, ਇਹਨਾਂ ਨੂੰ ਇਸ ਰਚਨਾ ਤੇ ਮਿਲਿਆ, ਬਾਕੀ ਆ ਚੀਜ਼ ਇੰਨਾ ਲੋੜ ਨਹੀਂ ਗੀ, ਇਹਨੂੰ ਟਪਾਓ। ਉਹ ਤੋਂ ਬਾਅਦ ਹੈਗਾ ਤੁਹਾਡਾ ਇੰਪੋਰਟੈਂਟ। ਅਸਲ ਦੇ ਵਿੱਚ ਨਾ ਜਿਹੜਾ ਤੁਹਾਡਾ ਕੰਪੀਟੀਸ਼ਨ ਹੁੰਦਾ ਉਹਦੇ ਵਿੱਚ ਮੇਨ ਗੱਲ ਹੁੰਦੀ ਕਿ ਤੁਸੀਂ ਛੱਡ ਕੇ ਕੀ ਜਾਣਾ। ਇਹ ਜਿਹੜੇ ਟੌਪਿਕ ਹੈਗੇ ਨੇ ਇਹ ਆਉਂਦੇ ਨੇ ਪਤਾ ਤੁਹਾਡੇ ਪੰਜਾਬ ਜੀਕੇ ਦੇ ਵਿੱਚ। ਜੇ ਤੁਸੀਂ ਮਤਲਬ ਜਿਹੜੇ ਮੇਨ ਤੁਹਾਡਾ ਮਤਲਬ ਸਿਲੈਕਸ਼ਨ ਦਾ ਹੈਗਾ, ਜਿਵੇਂ ਉਹਦੇ ਵਿੱਚ ਹੈਗੇ ਤੁਹਾਡੀ ਪੰਜਾਬੀ, ਪੰਜਾਬ ਜੀਕੇ, ਤੁਹਾਡਾ ਕੰਪਿਊਟਰ ਆ ਗਿਆ, ਰੀਜਨਿੰਗ ਆ ਗਈ ਤੇ ਮੈਥ ਆ ਗਿਆ। ਜੇ ਤੁਸੀਂ ਇਹਦੇ ਵਿੱਚ ਹੀ ਨੰਬਰ ਕਟਾਏ ਫਿਰ ਤੁਸੀਂ ਕੰਪੀਟੀਸ਼ਨ ਚੋਂ ਬਾਹਰ ਹੋ। ਪੰਜਾਬੀ ਤੇ ਪੰਜਾਬ ਜੀਕੇ ਇਦਾਂ ਦਾ ਕਿ ਜਿਵੇਂ ਹੁਣ ਤੁਹਾਡੀਆਂ ਵੀਡੀਓ ਇਕੱਠੀਆਂ ਹੋਈਆਂ, ਤੁਸੀਂ ਨਾਲ ਨਾਲ ਨੋਟਸ ਬਣਾ ਕੇ ਰਿਵੀਜ਼ਨ ਕਰੋ ਬਾਰ-ਬਾਰ, ਠੀਕ ਆ। ਕੰਪੀਟੀਸ਼ਨ ਦੇ ਵਿੱਚ ਵੈਸੇ ਤਾਂ ਤੁਹਾਡਾ ਜਿਹੜਾ ਇਹ ਤਿਆਰੀ ਆ ਉਹ ਇੱਕ ਸਮੁੰਦਰ ਆ, ਕਿੰਨਾ ਮਰਜ਼ੀ ਕਰੀ ਜਾਓ ਖਤਮ ਨਹੀਂ ਹੁੰਦਾ, ਬਟ ਇਹਦੇ ਵਿੱਚ ਸਮਾਰਟ ਵਰਕ ਕਰੋ। ਮੇਨ ਚੀਜ਼ ਹੁੰਦੀ ਕਿਹੜੀ ਛੱਡ ਕੇ ਜਾਣੀ ਆ, ਕਿਉਂਕਿ ਜੇ ਸੌ ਦੇ ਵਿੱਚੋਂ ਇਹਦਾ ਹੈ ਨੀਗਾ ਕਿ ਸੌ ਦੇ ਵਿੱਚ ਸੌ ਵਾਰੇ ਦੀ ਸਿਲੈਕਸ਼ਨ ਹੋਊਗੀ, ਤਾਂ ਸੌ ਦੇ ਵਿੱਚ ਜੇ ਮਤਲਬ ਜਨਰਲ ਵਾਲੇ ਬੱਚੇ ਪਚਾਸੀ ਵੀ ਲੈ ਕੇ ਜਾਂਦੇ ਨੇ ਫਿਰ ਵੀ ਉਹ ਸੇਫ ਨੇ, ਠੀਕ ਆ। ਮੇਨ ਕੀ ਹੁੰਦਾ ਕਿਹੜੀ ਚੀਜ਼ ਛੱਡ ਕੇ ਜਾਣੀ ਆ, ਠੀਕ ਆ। ਜਿਵੇਂ ਹੁਣ ਦੁੱਗਲ ਦੇ ਉੱਤੇ ਸਵਾਲ ਆਉਂਦਾ ਤਾਂ ਦੁੱਗਲ ਨੂੰ ਆਪਾਂ ਛੱਡ ਨਹੀਂ ਸਕਦੇ, ਇਹਨਾਂ ਦੇ ਉੱਪਰ ਆਪਾਂ ਸਵਾਲ ਨਹੀਂ ਦੇਖਿਆ ਦਾ, ਇਹਨਾਂ ਨੂੰ ਆਪਾਂ ਛੱਡ ਸਕਦੇ ਹਾਂ। ਤੇ ਇਹਨਾਂ ਦਾ ਬਸ ਮੇਨ ਇਹ ਦੇਖ ਲਓ ਕਿ ਇਹਨਾਂ ਨੂੰ ਕਿਹੜੀ ਰਚਨਾ ਤੇ ਸਾਹਿਤ ਅਕੈਡਮੀ ਅਵਾਰਡ ਮਿਲਿਆ ਹੋਇਆ। ਕਰਤਾਰ ਸਿੰਘ ਦੁੱਗਲ, ਇਹਨਾਂ ਦੇ ਹੈਗੇ ਇੱਕ ਛਿੱਟ ਚਾਨਣ ਦੀ, ਤਾਂ ਇਹਨਾਂ ਨੂੰ ਪੈਣ ਦੇ ਵਿੱਚ ਕਹਾਣੀ ਆ ਇਹ, ਸਾਹਿਤ ਅਕੈਡਮੀ ਅਵਾਰਡ ਮਿਲਿਆ।
ਤੇ ਕਰਤਾਰ ਸਿੰਘ ਦੁੱਗਲ ਦਾ ਜਿਹੜਾ ਖੇਤਰ ਆ, ਉਹ ਵੈਸੇ ਵੀ ਕਹਾਣੀਕਾਰ ਨੇ, ਠੀਕ ਹੈ। ਜਿਵੇਂ ਬਾਕੀ ਆਪਾਂ ਨਾਟਕ ਦੇਖੀਏ ਹਨਾ, ਨਾਟਕਕਾਰ ਵੇਖੀਏ, ਤਾਂ ਇਹਨਾਂ ਦੀਆਂ ਪਿੱਪਲ ਪੱਤੀਆਂ, ਮਿੱਟੀ ਮੁਸਲਮਾਨ ਕੀ, ਇਹ ਯਾਦ ਰੱਖਿਓ, ਮਿੱਟੀ ਮੁਸਲਮਾਨ ਕੀ, ਭਾਬੀਦਾਨ, ਕੁੜੀ ਕਹਾਣੀ ਕਰਦੀ ਰਹੀ, ਅੱਗ ਖਾਣ ਵਾਲੇ, ਦੇਸ਼ ਦੀ ਵੰਡ, ਕਰਾਮਾਤ, ਅਜੇ ਪਾਕਿਸਤਾਨ ਨਹੀਂ ਬਣਿਆ। ਓਕੇ, ਉਹ ਕਹਿੰਦੇ ਕਿ ਤੁਸੀਂ ਕਿੰਨੀ ਮਰਜ਼ੀ ਵੰਡ ਕਰਤੀ, ਜਿਹੜਾ ਤੁਸੀਂ ਕਹਿੰਦੇ ਹੋ ਕਿ ਵੰਡ ਕਰਤੀ, ਇਹ ਇੱਕ ਜੀਓਗ੍ਰਾਫੀ ਲਾਈਨ ਆ। ਓਕੇ, ਇਹ ਕੋਈ ਵੰਡ ਨਹੀਂ ਗੀ, ਠੀਕ ਆ। ਤੇ ਗੁਲਾਮ, ਇਹ ਯਾਦ ਰੱਖਿਓ, ਮਿੱਟੀ ਮੁਸਲਮਾਨ ਕੀ, ਪਿੱਪਲ ਪੱਤੀਆਂ, ਅੱਗ ਖਾਣ ਵਾਲੇ, ਇੱਕ ਛਿੱਟ ਚਾਨਣ ਦੀ, ਇਹਨਾਂ ਨੂੰ ਸਾਹਿਤ ਅਕੈਡਮੀ ਮਿਲਿਆ। ਕਰਤਾਰ ਸਿੰਘ ਦੁੱਗਲ ਦਾ ਖੇਤਰ ਕਿਹੜਾ? ਇਹ ਹੈਗੇ ਨੇ ਕਹਾਣੀਕਾਰ। ਸ਼ਿਵ ਕੁਮਾਰ ਸਭ ਤੋਂ ਛੋਟੀ ਉਮਰ ਦੇ ਵਿੱਚ ਪੰਜਾਬੀ ਦੇ ਖੇਤਰ ਦੇ ਵਿੱਚ ਸਭ ਤੋਂ ਛੋਟੀ ਉਮਰ ਦੇ ਵਿੱਚ ਸਾਹਿਤ ਅਕੈਡਮੀ ਅਵਾਰਡ ਪ੍ਰਾਪਤ ਕਰਨ ਵਾਲੇ ਹੈਗੇ ਨੇ ਸ਼ਿਵ ਕੁਮਾਰ। ਤੇ ਇਹ ਇਹਨਾਂ ਦਾ ਹੈਗਾ ਕਾਵ ਨਾਟਕ, ਨਾਟਕਾ, ਬਟ ਕਿਆ ਦੇ ਵਿੱਚ ਲਿਖਿਆ ਹੋਇਆ? ਕਾਵ ਦੇ ਵਿੱਚ, ਇੱਕ ਕਵਿਤਾ ਦੇ ਵਿੱਚ ਇੱਕ ਇਹਨਾਂ ਨੇ ਨਾਟਕ ਲਿਖਤਾ ਲੂਣਾ, ਇਹ ਜਿਨ੍ਹਾਂ ਨੇ ਪੂਰਨ ਭਗਤ ਪੜ੍ਹਿਆ ਹੋਊਗਾ ਤਾਂ ਉਹਦੇ ਵਿੱਚ ਮਤਲਬ ਦਿਖਾਇਆ ਜਾਂਦਾ ਸੀ ਨਾ, ਜਿਵੇਂ ਹੁਣ ਇੱਕ ਟਾਈਮ ਸੀਗਾ ਜਦੋਂ ਸਾਡੇ ਪੁਰਾਣੇ ਰੋਮਾਂਸਵਾਦ ਜਾਂ ਕੋਈ ਵੀ ਮਤਲਬ ਲਿਖਦੇ ਸੀਗੇ, ਉਹ ਜਿਹੜਾ ਇਹ ਆਧੁਨਿਕ ਕਵੀ ਆ, ਠੀਕ ਆ, ਉਹ ਲਿਖਦੇ ਸੀਗੇ ਕਿ ਦੇਖੋ ਯਾਰ, ਇੱਕ ਰਾਜੇ ਨੇ ਇੱਕ ਰਾਣੀ ਦੇ ਕਹਿਣ ਤੇ ਆਪਦੇ ਪੁੱਤ ਨੂੰ ਸਜ਼ਾ ਦੇਤੀ। ਇੱਕ ਪਿਓ ਨੇ, ਇੱਕ ਫਾਦਰ ਨੇ ਆਪਣੇ ਪੁੱਤ ਨੂੰ ਸਜ਼ਾ ਦੇਤੀ। ਜਦੋਂ ਉਹਦੀ ਵਾਈਫ ਨੇ ਸ਼ਿਕਾਇਤ ਕਰੀ ਤਾਂ ਉਹਨੇ ਇਹ ਨਹੀਂ ਸੋਚਿਆ ਕਿ ਮੇਰਾ ਮਤਲਬ ਪੁੱਤ ਆ, ਮੇਰਾ ਕੱਲਾ ਕੱਲਾ ਪੁੱਤ ਆ, ਉਹਨੇ ਸਜ਼ਾ ਦੇਤੀ, ਠੀਕ ਆ। ਤਾਂ ਫਿਰ ਇਹਨੇ ਸ਼ਿਵ ਕੁਮਾਰ ਨੇ ਕਿਹਾ ਕਿ ਕਿੱਡੀ ਕੁ ਬਹਾਦਰੀ ਸੀਗੀ ਕਿ ਪਿਓ ਨੇ ਪੁੱਤ ਨੂੰ ਸਜ਼ਾ ਦੇਤੀ। ਪਿਓ ਨੂੰ ਉਦੋਂ ਨਹੀਂ, ਸੌਰੀ, ਫਾਦਰ ਸਾਹਿਬ ਨੂੰ ਉਦੋਂ ਨਹੀਂ ਪਤਾ ਲੱਗਿਆ ਕਿ ਜਦੋਂ ਇੰਨੀ ਛੋਟੀ ਉਮਰ ਦੀ ਕੁੜੀ ਨਾਲ ਵਿਆਹ ਕਰਵਾਉਂਦਾ ਪਿਆ। ਤਾਂ ਉੱਥੇ ਇਹ ਲੂਣਾ ਨੂੰ ਕਹਿੰਦੇ ਕਿ ਲੂਣਾ ਦੀ ਇਹਦੇ ਵਿੱਚ ਕੋਈ ਗਲਤੀ ਨਹੀਂ ਗੀ, ਠੀਕ ਆ, ਤੁਹਾਡਾ ਇਹ ਰਾਜਾ ਹੀ ਗਲਤ ਆ, ਠੀਕ ਆ। ਪਹਿਲਾਂ ਤਾਂ ਰਾਜੇ ਨੇ ਸਾਰੀ ਇਨਕੁਆਇਰੀ ਕਰੇ ਬਿਨਾਂ ਹੀ, ਬਿਨਾਂ ਸੋਚੇ ਸਮਝੇ ਸਜ਼ਾ ਦਿੱਤੀ, ਜਿਵੇਂ ਬਾਕੀ ਜਨਤਾ ਨੂੰ ਦਿੰਦਾ। ਜਦੋਂ ਆਵਦੀ ਫੈਮਿਲੀ ਨੂੰ ਬਿਨਾਂ ਸੋਚੇ ਸਮਝੇ ਸਜ਼ਾ ਦੇ ਰਿਹਾ ਤਾਂ ਉਹ ਆਮ ਜਨਤਾ ਦਾ ਕਿੰਨਾ ਕੁ ਇਨਸਾਫ ਕਰਦਾ ਹੋਊਗਾ। ਦੂਜੀ ਗੱਲ, ਜਦੋਂ ਇੱਕ ਰਾਜੇ ਦੀ ਚੰਗੀ ਭਲੀ ਫੈਮਿਲੀ ਹੈਗੀ ਆ ਤੇ ਇੱਕ ਛੋਟੇ ਬੱਚੇ ਨਾਲ ਮੈਰਿਜ ਕਰਵਾਉਣ ਦਾ ਉਹਦਾ ਕੋਈ ਉਹ ਨਹੀਂਗਾ, ਠੀਕ ਆ। ਤਾਂ ਇੱਥੇ ਇਹ ਲੂਣਾ ਦੀ ਸਾਈਡ ਲੈਂਦਾ ਕਿ ਲੂਣਾ ਦੀ ਇੱਥੇ ਕੋਈ ਗਲਤੀ ਨਹੀਂ ਗੀ, ਓਕੇ। ਤਾਂ ਇਹਨਾਂ ਦਾ ਕਾਵਿ ਨਾਟਕ ਸੀਗਾ। ਤਾਂ ਅਸਲ ਦੇ ਵਿੱਚ ਜਿਹੜਾ ਕਿ ਮਤਲਬ ਪੁਰਾਣੇ ਮਤਲਬ ਆਪਣੇ ਸੀਗੇ ਸਾਹਿਤਕਾਰ, ਉਹਨਾਂ ਦੇ ਖਿਲਾਫ ਵੀ ਜਿਹੜੇ ਆਧੁਨਿਕ ਪੰਜਾਬੀ ਇਹ ਨੇ, ਇਹ ਲਿਖਦੇ ਨੇ, ਠੀਕ ਆ। ਤੇ ਟਾਈਮ ਟਾਈਮ ਨਾਲ ਆਪਣਾ ਕੀ ਮਤਲਬ ਸੋਚਣਾ ਵੀ ਚੇਂਜ ਹੋ ਜਾਂਦਾ ਹਨਾ, ਕਲਮ ਵੀ ਚੇਂਜ ਹੁੰਦੀ ਆ। ਤਾਂ ਮੇਰੀ ਇਹਨਾਂ ਦਾ ਯਾਦ ਰੱਖੋ ਕਿ ਸ਼ਿਵ ਕੁਮਾਰ ਸਭ ਤੋਂ ਛੋਟੀ ਉਮਰ ਦਾ ਜਿਨ੍ਹਾਂ ਨੂੰ ਸਾਹਿਤ ਅਕੈਡਮੀ ਅਵਾਰਡ ਮਿਲਿਆ, ਲੂਣਾ ਤੇ ਮਿਲਿਆ ਕਿ ਇੱਕ ਕਾਵਿ ਨਾਟਕ ਆ, ਇੱਕ ਮਤਲਬ ਕਵਿਤਾ ਦੇ ਵਿੱਚ ਲਿਖਿਆ ਹੋਇਆ ਨਾਟਕ ਆ। ਪੀੜਾਂ ਦੇ ਪਰਾਗੇ, ਲਾਜਵੰਤੀ, ਸਾਰੇ ਯਾਦ ਕਰਨੇ ਆ। ਆਟੇ ਦੀਆਂ ਚਿੜੀਆਂ, ਮੈਨੂੰ ਵਿਦਾ ਕਰੋ, ਲੂਣਾ ਜਿਨ੍ਹਾਂ ਤੇ ਸਾਹਿਤ, ਅਸੀਂ ਜੋਬਨ ਰੁੱਤੇ ਮਰਨਾ, ਤੇ ਬਾਅਦ ਦੇ ਵਿੱਚ ਕਿ ਉਹ ਮਤਲਬ ਡੈਥ ਵੀ ਹੋ ਗਈ ਸੀ ਇਹਨਾਂ ਦੀ, ਇਹ ਯਾਦ ਰੱਖਣਾ। ਓਕੇ, ਹੁਣ ਤੁਹਾਡੇ ਹੈਗੇ ਨੇ ਇਹ ਐਮਸੀਕਿਊ। ਸ਼ਿਵ ਕੁਮਾਰ ਨੂੰ ਸਾਹਿਤ ਅਕੈਡਮੀ ਅਵਾਰਡ ਕਿਸ ਰਚਨਾ ਤੇ ਮਿਲਿਆ? ਇਹ ਚਾਰ ਰਚਨਾਵਾਂ ਨੇ, ਇਹਨਾਂ ਕਿਹੜੀ ਰਚਨਾ ਤੇ ਇਹਨਾਂ ਨੂੰ ਸਾਹਿਤ ਅਕੈਡਮੀ ਅਵਾਰਡ ਮਿਲਿਆ? ਕਮੈਂਟ ਦੇ ਵਿੱਚ ਆਨਸਰ ਜ਼ਰੂਰ ਕਰਨਾ। ਸ਼ਿਵ ਕੁਮਾਰ ਨੂੰ ਸਾਹਿਤ ਅਕੈਡਮੀ ਅਵਾਰਡ ਕਿਹੜੇ ਸਾਲ ਮਿਲਿਆ? ਕਿਹੜੇ ਸਾਲ ਇਹਨਾਂ ਨੂੰ ਅਵਾਰਡ ਮਿਲਿਆ? ਇਹ ਵੀ ਤੁਸੀਂ ਕਮੈਂਟ 'ਚ ਦੱਸਣਾ। ਤਾਂ ਕੁਲਵੰਤ ਸਿੰਘ ਵਿਰਕ, ਨਵੇਂ ਲੋਕ ਕਹਾਣੀ ਤੇ ਇਹਨਾਂ ਨੂੰ ਸਾਹਿਤ ਅਕੈਡਮੀ ਅਵਾਰਡ ਮਿਲਦਾ। ਤਾਂ ਕੁਲਵੰਤ ਸਿੰਘ ਵਿਰਕ ਵੀ ਕੀ ਆ? ਇਹ ਵੀ ਕਹਾਣੀਕਾਰ, ਦੁੱਗਲ ਵੀ ਤੇ ਵਿਰਕ ਵੀ, ਠੀਕ ਆ। ਇਹਨਾਂ ਦਾ ਹੈਗਾ ਦੁੱਧ ਦਾ ਛੱਪੜ, ਬਹੁਤ ਵਾਰੀ ਪੁੱਛਿਆ, ਤੂੜੀ ਦੀ ਪੰਡ, ਧਰਤੀ ਤੇ ਆਕਾਸ਼, ਤੇ ਇਹ ਵਾਲੇ ਤੁਸੀਂ ਯਾਦ, ਧਰਤੀ ਹੇਠਲਾ ਬਲਦ, ਪੀ ਵਾਈ ਕਿਊ।
ਤੇ ਇਹ ਵੀ ਤੁਸੀਂ ਖੱਬਲ ਤੇ ਸ਼ੇਰਨੀ ਆ, ਇਹ ਵੀ ਯਾਦ ਰੱਖਿਓ, ਕੁਲਵੰਤ ਸਿੰਘ ਵਿਰਕ ਦਾ। ਅਗਨੀ ਪ੍ਰੀਖਿਆ ਕਿਸ ਦੀ ਰਚਨਾ ਹੈ? ਇਹਨਾਂ ਦੇ ਚਾਰਾਂ ਦੇ ਵਿੱਚੋਂ ਅਗਨੀ ਪ੍ਰੀਖਿਆ ਕਿੰਨਾਂ ਦੀ ਆ? ਅੰਮ੍ਰਿਤਾ ਪ੍ਰੀਤਮ ਦੀ, ਦਲੀਪ ਕੌਰ ਟਿਵਾਣਾ ਦੀ, ਸਰਜੀਤ ਪਾਤਰ ਦੀ ਜਾਂ ਸ਼ਿਵ ਕੁਮਾਰ ਦੀ? ਓਕੇ, ਅੰਮ੍ਰਿਤਾ ਪ੍ਰੀਤਮ ਦੀ ਸਿੱਧੀ ਟਿਕਟ ਆ ਤੇ ਅਗਨੀ ਪ੍ਰੀਖਿਆ ਹੈਗੀ ਹੈ ਸਾਡੀ ਦਲੀਪ ਕੌਰ ਟਿਵਾਣਾ ਦੀ। ਹੇਠ ਲਿਖਿਆਂ ਵਿੱਚੋਂ ਸੰਬੰਧਵਾਚਕ ਪੜਨਾਮ ਦੀ ਕਿਹੜੀ ਕਿਸਮ ਹੈ? ਇਹਨਾਂ ਦੇ ਵਿੱਚ ਆਪਾਂ ਵੇਖਿਆ ਸੀ ਨਾ ਸੰਬੰਧਵਾਚਕ ਪੜਨਾਮ, ਨਾਮ ਜਾਂ ਪੜਨਾਮ, ਨਾਮ ਜਾਂ ਪੜਨਾਮ ਦਾ ਵਾਕ ਦੇ ਬਾਕੀ ਹਿੱਸੇ ਨਾਲ ਜਿਹੜੇ ਕਿ ਮਤਲਬ ਲਿੰਕ ਕਰਦੇ ਆ, ਉਹਨਾਂ ਨੂੰ ਆਪਾਂ ਕਹਿੰਦੇ ਸੰਬੰਧ, ਮਤਲਬ ਸੰਬੰਧਕ ਕਹਿੰਦੇ ਆਪਾਂ ਸੰਬੰਧ। ਓਕੇ, ਪੜਨਾਮ, ਸੌਰੀ, ਪੜਨਾਮ ਕਿਹੜਾ ਇਹਨਾਂ ਦੇ ਵਿੱਚੋਂ? ਕਿਉਂਕਿ, ਤਾਂ, ਜੋ, ਜੋ, ਜਿਹੜਾ, ਜਿਸ, ਦਾ, ਦੇ, ਦੀ, ਇਸ ਲਈ। ਓਕੇ, ਇਹਦਾ ਹੈਗੇ ਨੇ ਸੰਬੰਧਕ। ਇਹਨਾਂ ਨੇ ਪੜਨਾਮ ਪੁੱਛਿਆ ਤਾਂ ਉਹ ਆਊਗਾ ਸਾਡਾ ਜੋ, ਜਿਹੜਾ, ਜਿਸ। ਓਕੇ, ਇੱਕ ਵਾਰੀ ਚੈੱਕ ਕਰ ਲਿਓ ਕਿਉਂਕਿ ਟਾਈਪਿੰਗ ਪਹਿਲਾਂ ਕਰੀ ਹੋਈ ਸੀ ਕਲਾਸ ਦੀ। ਪੰਜਾਬੀ ਵਿੱਚ ਕਿਹੜੀ ਉਪਭਾਸ਼ਾ ਜਿਸ ਵਿੱਚ ਵਾਵੇ ਦੀ ਥਾਂ ਤੇ ਮੰਮੇ ਦੀ ਵਰਤੋਂ ਹੁੰਦੀ ਆ? ਤਾਂ ਅੱਜ ਦੇ ਪੰਜਾਬ ਦੀ ਪੰਜਾਬੀ ਦੇ ਵਿੱਚ ਸਾਡੇ ਕੋਲ ਟੋਟਲ ਕਿੰਨੀਆਂ ਉਪਭਾਸ਼ਾ ਨੇ? ਚਾਰ ਨੇ, ਮਾਲਵੀ, ਮਾਝੀ, ਪੁਆਧੀ ਤੇ ਦੁਆਬੀ। ਵਾਵੇ ਦੀ ਥਾਂ ਤੇ ਮੰਮਾ, ਉਹਦੇ ਨਾਰਮਲ ਜਦੋਂ ਹੁਣ ਅਸੀਂ ਵੀ ਕਲਾਸ ਲਾਉਣੇ ਆ ਤਾਂ ਅਸੀਂ ਕਮੇ, ਕਵੇ ਨਹੀਂ, ਕਮੇ ਬੋਲਦੇ ਆ, ਕਮੇ, ਠੀਕ ਆ। ਤਾਂ ਕਮੇ ਤਾਂ ਇਹ ਉਹ ਕਿੱਥੇ ਬੋਲੀ ਜਾਂਦੀ ਆ? ਤਾਂ ਇਹ ਮਾਲਵੀ ਦੇ ਵਿੱਚ ਬੋਲੀ ਜਾਂਦੀ ਆ। ਅੱਜ ਦੀ ਕਲਾਸ ਦੇ ਵਿੱਚ ਇੰਨਾ ਹੀ। ਜਿਹੜੇ ਦੋ ਦੋ ਸਵਾਲ ਪੁੱਛੇ ਨੇ ਉਹਨਾਂ ਦਾ ਕਮੈਂਟ ਜ਼ਰੂਰ ਕਰਨਾ, ਕਲਾਸ ਕਿੱਦਾਂ ਲੱਗੀ ਇਹ ਵੀ ਜ਼ਰੂਰ ਲਿਖਣਾ ਤੇ ਅਗਲੀ ਤੁਹਾਨੂੰ ਕਿਹੜੇ ਟੌਪਿਕ ਤੇ ਕਲਾਸ ਚਾਹੀਦੀ ਇਹ ਵੀ ਦੱਸਣਾ। ਇੱਕ ਸਟੂਡੈਂਟ ਹੈ ਜਿਹਦੀ ਹਰੇਕ ਕਲਾਸ ਤੇ ਕਮੈਂਟ ਹੁੰਦਾ, ਗਗਨਦੀਪ ਮਤਲਬ ਵੀਰਾ, ਤਾਂ ਉਹ ਅਗਲੀਆਂ ਕਲਾਸਾਂ ਦੇ ਵਿੱਚ ਤੁਹਾਨੂੰ ਐਮਸੀਕਿਊ ਤੇ ਪੀਵਾਈਕਿਊ, ਉਹਨਾਂ ਨੇ ਕਿਹਾ ਸੀ ਸ਼ਬਦ ਸ਼੍ਰੇਣੀਆਂ ਤੇ ਸਾਨੂੰ ਮਤਲਬ ਪੀਵਾਈਕਿਊ ਐਮਸੀਕਿਊ ਕਰਵਾ ਦਿਓ, ਤਾਂ ਉਹ ਤੁਹਾਡੀ ਜਿਹੜਾ ਸੋਮਵਾਰ ਤੇ ਮੰਗਲਵਾਰ ਨੂੰ ਟੈਸਟ ਆ ਰਹੇ ਨੇ ਤਾਂ ਉਹ ਤੁਸੀਂ ਰਿਵੀਜ਼ਨ ਕਰਕੇ ਆਉਣੀ ਆ। ਤਾਂ ਸ਼ਬਦ ਸ਼੍ਰੇਣੀਆਂ ਤੇ ਜਿੰਨੇ ਵੀ ਤੁਹਾਡੇ ਪੀਵਾਈਕਿਊ ਤੇ ਐਮਸੀਕਿਊ ਹਾਈ ਲੈਵਲ ਦੇ ਬਣ ਸਕਦੇ ਨੇ ਉਹ ਅਸੀਂ ਜ਼ਰੂਰ ਕਰਾਵਾਂਗੇ। ਇੱਕ ਜਿਹੜੇ ਬੱਚੇ ਡੇਲੀ ਕਮੈਂਟ ਕਰਦੇ ਨਾ, ਪਲੀਜ਼ ਨਾਲ ਇੱਕ ਇਹ ਚੀਜ਼ ਜ਼ਰੂਰ ਦੱਸਿਆ ਕਰੋ ਕਿ ਮਤਲਬ ਕਿ ਤੁਸੀਂ ਕਿਹੜੇ ਪੇਪਰ ਦੀ ਤਿਆਰੀ ਕਰਦੇ ਹੋ, ਕਿ ਮੈਨੂੰ ਕਿ ਪੰਜਾਬ ਪੁਲਿਸ ਲਈ ਆ ਜਾਂ ਐਕਸਾਈਜ਼ ਲਈ ਆ ਤੇ ਜਾਂ ਕਿ ਮਤਲਬ ਦੋਵੇਂ ਪੇਪਰਾਂ ਲਈ, ਕਿ ਮਤਲਬ ਕੋਈ ਵੀ Job ਮਿਲ ਜੇ Job ਮਿਲ ਜੇ, ਕਿਉਂਕਿ ਮਤਲਬ ਇੱਕ ਵਾਰੀ ਜ਼ਰੂਰ ਦੱਸਿਓ ਨਾਲ ਕਮੈਂਟ ਕਰਨ ਦੇ ਨਾਲ ਇੱਕ ਵਾਰੀ ਆਪਣਾ ਟਾਰਗੇਟ ਜ਼ਰੂਰ ਰੱਖਿਓ ਕਿ ਕਿਹੜੇ ਪੇਪਰ ਵਾਲੇ ਬੱਚੇ ਨੇ। ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ। ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ।